ਤਾਂ ਦੋਸਤੋ, ਇਸ ਵੇਲੇ ਮੈਂ ਪਹੁੰਚਿਆ ਹਾਂ ਅਖਨੂਰ, ਜੋ ਕਿਲ੍ਹਾ ਹੈ ਅਖਨੂਰ ਦਾ, ਉਹਦੇ ਬਿਲਕੁਲ ਥੱਲੇ, ਜਿੱਥੇ ਤੁਸੀਂ ਦੇਖ ਰਹੇ ਹੋ ਪਿੱਛੇ ਇੱਕ ਸਟੈਚੂ ਬਣਿਆ ਹੋਇਆ ਹੈ। ਉਹ ਮਹਾਰਾਜਾ ਰਣਜੀਤ ਸਿੰਘ ਜਿਹੜਾ ਗੁਲਾਬ ਸਿੰਘ ਉਹਨਾਂ ਨੂੰ ਲਗਾ ਰਹੇ ਨੇ ਤਿਲਕ। ਤੋ ਇਹ ਤੁਹਾਨੂੰ ਬਾਅਦ ਵਿੱਚ ਕਹਾਣੀ ਦੱਸਾਂਗੇ, ਲੇਕਿਨ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਆਏ ਕਿੱਧਰ ਹਾਂ। ਮੇਰੇ ਨਾਲ ਖੜੇ ਨੇ ਵੀਰ, ਕੀ ਨਾਂ ਜੀ ਤੁਹਾਡਾ?
ਕੁਲਦੀਪ ਕੁਮਾਰ।
ਕੁਲਦੀਪ ਕੁਮਾਰ। ਕੁਲਦੀਪ ਕੁਮਾਰ ਜੀ, ਅੱਜ ਫਿਰ ਸਾਨੂੰ ਕਿੱਧਰ ਦੀ ਸੈਰ ਕਰਾਓਗੇ?
ਘੁੰਮੋ, ਕਿਸ਼ਤੀ 'ਚ ਘੁਮਾਏਂਗੇ।
ਕਿਸ਼ਤੀ 'ਚ ਘੁਮਾਓਗੇ? ਆਓ ਫਿਰ ਚੱਲੀਏ, ਕਿਸ਼ਤੀ 'ਚ ਘੁੰਮੀਏ। ਤੋ ਕੁਲਦੀਪ ਜੀ ਸਾਨੂੰ ਘੁਮਾ ਰਹੇ ਨੇ ਜੀ ਮਾਰੇ ਕਿਸ਼ਤੀ ਦੇ ਵਿੱਚ, ਤੇ ਜਾ ਰਹੇ ਹਾਂ ਅਸੀਂ ਹੁਣ ਕਿਸ਼ਤੀ ਦੇ ਵਿੱਚ। ਆਓ ਕੁਲਦੀਪ ਜੀ, ਨਾਲ ਆ ਜਾਓ, ਅਸੀਂ ਦੇਖੀਏ ਇਹ ਕਿੱਥੋਂ ਜਾਣਾ ਜੇ, ਇੱਥੋਂ ਦੀ?
ਹਾਂ, ਅਗਲੇ ਸ਼ਹਿਰ ਸਰ।
ਇਹ ਇਧਰੋਂ। ਤਾਂ ਲਓ ਜੀ, ਮੈਂ ਰੱਖਣ ਲੱਗਾ ਜੇ ਪੈਰ। ਆਹ ਹਿੱਲੀ ਜੇ ਥੋੜੀ ਜੀ, ਪਰ ਮੈਨੂੰ ਪੂਰਾ ਯਕੀਨ ਹੈ ਕੁਲਦੀਪ ਕੁਮਾਰ ਤੇ ਕਿ ਇਹ ਸਾਨੂੰ ਵਧੀਆ ਘੁਮਾਉਣਗੇ। ਤੇ ਮੈਂ, ਸੰਸਾਰ ਭਾਜੀ ਮੇਰੇ ਨਾਲ ਨੇ, ਮੈਂ ਕਹਾਂਗਾ ਤੁਸੀਂ ਵੀ ਆ ਜਾਓ ਜੀ ਨਾਲ ਹੀ, ਤੇ ਫਿਰ ਦੇਖੀਏ ਕਿ ਕੀ ਹੁੰਦਾ ਕਿਸ਼ਤੀ 'ਚ। ਦਰਿਆ ਚਨਾਬ, ਕਹਿੰਦੇ ਨੇ ਚਨਾਬ ਦੇ ਵਿੱਚ ਸੋਹਣੀ ਤੇ ਮਹੀਵਾਲ ਦੀ ਵੀ ਕਹਾਣੀ ਬੜੀ ਸੋਹਣੀ ਜੁੜੀ ਹੈ, ਪਰ ਅਸੀਂ ਇੱਥੇ ਉਹ ਨਹੀਂ ਕਰਨੀ ਕਿਉਂਕਿ ਉਹ ਬਾਰਡਰ ਪਾਰ ਦੀ ਕਹਾਣੀ ਹੈ। ਅਸੀਂ ਬਾਰਡਰ ਰਾਰ ਦੀ ਗੱਲ ਕਰਨੀ ਹੈ, ਆਪਣੇ ਇਲਾਕੇ ਦੀ ਗੱਲ ਕਰਨੀ ਹੈ। ਇਸ ਵੇਲੇ ਮੈਂ ਅਖਨੂਰ ਦੇ ਵਿੱਚ ਹਾਂ ਤੇ ਕੁਲਦੀਪ ਭਾਜੀ ਸਾਨੂੰ ਲੱਗੇ ਨਾ ਮਾਰਨ ਧੱਕਾ ਮੇਰੇ ਖਿਆਲ 'ਚ ਕਿਸ਼ਤੀ ਨੂੰ, ਤੇ ਵਿੱਚ ਮੈਂ ਵੀ ਹਾਂ। ਹੁਣ ਦੇਖਦੇ ਹਾਂ ਕਿੱਥੇ ਤੱਕ ਲੈ ਕੇ ਜਾਂਦੇ ਨੇ। ਤੋ ਆਓ ਜੀ, ਬਹਿ ਜਾਈਏ ਵਿੱਚ ਫਿਰ। ਤੇ ਕੁਲਦੀਪ ਜੀ, ਲਾਓ ਫਿਰ, ਦਿਓ ਹਰੀ ਝੰਡੀ, ਦੇਖੀਏ ਕੀ ਹੁੰਦਾ ਜੇ। ਲਓ ਜੀ, ਕੁਲਦੀਪ ਜੀ ਲੱਗੇ ਨਾ ਖੋਲਣ ਰੱਸਾ ਤੇ ਆਹ ਹਿੱਲਣਾ ਸ਼ੁਰੂ ਹੋ ਗਈ ਜੀ। ਕਿਆ ਬਾਤ ਹੈ, ਹਰਾ ਹਰਾ ਪਾਣੀ। ਤੇ ਜੇ ਕਿਤੇ ਵਿੱਚ ਪੈ ਗਏ ਤੇ ਜਾਵਾਂਗੇ ਆਪਾਂ ਦੂਜੇ ਪਾਸੇ। ਪਰ ਕੋਸ਼ਿਸ਼ ਇਹੀ ਹੈ ਕਿ ਕੁਲਦੀਪ ਜੀ ਸਾਨੂੰ, ਉਮੀਦ ਹੈ ਪੂਰੀ ਕਿ ਕੁਲਦੀਪ ਜੀ ਸਾਨੂੰ ਇੱਥੇ ਹੀ ਰੱਖਣਗੇ, ਸਾਨੂੰ ਦੂਜਾ ਕੋਈ ਦੇਸ਼ ਨਹੀਂ ਦਿਖਾਉਣਗੇ। ਹੈ ਜੀ, ਕਿਉਂ ਕੁਲਦੀਪ ਜੀ?
ਠੀਕ ਹੈ ਜੀ, ਠੀਕ।
ਠੀਕ ਹੈ, ਉੱਥੇ ਹੀ ਆ ਜਾ ਮੈਂ ਵੀ। ਇੱਥੇ ਬੈਠੀਏ। ਓਹੋ, ਕੀ ਬਾਤ ਹੈ, ਤਾਂ ਵਧੀਆ ਜੀ ਫਿਰ। ਅੱਛਾ, ਇਹ ਬਾਂਸ ਦੇ ਨਾਲ ਚਲਾਓਗੇ ਤੁਸੀਂ? ਇਹ ਬਾਂਸ ਦੇ ਨਾਲ ਜੀ ਕੁਲਦੀਪ ਜੀ ਜਾ ਰਹੇ ਨੇ ਪਿੱਛੇ। ਤੇ ਆਹ ਵੇਖੋ, ਆਹ ਦੇਖੋ ਜੀ, ਆਹ ਲਾਇਆ ਜੇ ਬਾਂਸ, ਤੇ ਬਾਂਸ ਦੇ ਨਾਲ ਮਾਰਿਆ ਇਹਨਾਂ ਨੇ ਧੱਕਾ ਤੇ ਆਹ ਚੱਲ ਪਈ ਜੇ ਜੀ। ਇਹਨੂੰ ਕਹਿੰਦੇ ਕੀ ਨੇ ਆਪਣੀ ਇੱਥੇ ਦੀ ਭਾਸ਼ਾ 'ਚ? ਕਿਸ਼ਤੀ ਕਹਿੰਦੇ ਨੇ। ਕੋਈ ਬੋਗੀ ਬੂਗੀ ਇਦਾਂ ਦਾ ਕੁਝ ਤਾਂ ਨਹੀਂ ਕਹਿੰਦੇ? ਤੋ ਜੀ ਇੱਕ ਬੇੜੀ। ਸੂਰਜ ਦੀ ਗਰਮੀ ਤੇ ਪਾਣੀ ਦੀ ਠੰਡਕ, ਦੋਵੇਂ ਚੀਜ਼ਾਂ ਮਹਿਸੂਸ ਕਰ ਰਿਹਾ ਇਸ ਵੇਲੇ ਮੈਂ, ਉਹ ਵੀ ਆਪਣੇ ਜੰਮੂ ਦੇ ਵਿੱਚ, ਅਖਨੂਰ ਇਲਾਕੇ ਦੇ ਵਿੱਚ। ਔਰ ਕੁਲਦੀਪ ਜੀ ਸਾਨੂੰ ਘੁਮਾਉਣ ਜਾ ਰਹੇ ਨੇ।
ਨਜ਼ਾਰਾ ਵੀ ਬਹੁਤ ਸੋਹਣਾ, ਉੱਪਰ ਕਿਲ੍ਹਾ ਉਹ ਤੁਹਾਨੂੰ ਦਿਖਾ ਦਈਏ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਉਸ ਵੇਲੇ ਆਪਣੇ ਸਮੇਂ ਜਿਹੜਾ ਹੈ ਉਹ ਡੋਗਰਾ ਰਾਜ ਦੇ ਹਵਾਲੇ ਕੀਤਾ ਸੀ। ਤੋ ਇਹ ਕਿਲ੍ਹਾ ਜਿਹੜਾ ਹੈ, ਜਿਵੇਂ ਦੱਸਿਆ ਗਿਆ ਕਿ ਉਹ ਰਾਜ ਤਿਲਕ ਵੀ ਇੱਥੇ ਹੀ ਹੋਇਆ ਸੀ ਗੁਲਾਬ ਸਿੰਘ ਦਾ, ਜੋ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ, ਉਹਦਾ ਪ੍ਰੂਫ ਸਾਹਮਣੇ ਆ। ਔਰ ਇਹ ਬੋਗੀ ਹੁਣ ਕੁਲਦੀਪ ਜੀ ਲੈ ਕੇ ਜਾ ਰਹੇ ਨੇ ਬੇੜੀ, ਬੇੜੀ ਕਿਸ਼ਤੀ। ਤਾਂ ਕਹਿੰਦੇ ਨੇ ਕਿ ਮਲਹਾਰ ਹੈ ਸਾਡੇ ਹੁਣ ਕੁਲਦੀਪ ਜੀ, ਪਾਰ ਲੰਘਾਉਣਗੇ ਕਿ ਨਹੀਂ, ਇਹ ਤਾਂ ਹੁਣ ਕੁਲਦੀਪ ਜੀ ਤੇ ਹੈ। ਕਿਉਂ ਕੁਲਦੀਪ ਜੀ, ਕੀ ਖਿਆਲ ਹੈ ਫਿਰ, ਪਾਰ ਹੀ ਹੈ ਨਾ? ਉੱਚਾ ਬੋਲੋ ਮਹਾਰਾਜ ਮਜ਼ਾ।
ਪੱਕਾ ਜੀ, ਪੱਕਾ ਪੱਕਾ।
ਅੱਛਾ, ਇਹਨਾਂ ਨੇ ਹੁਣ ਬਾਂਸ ਵਾਲਾ ਕੰਮ ਕਰਤਾ ਮੈਨੂੰ ਲੱਗਦਾ ਖਤਮ, ਤੇ ਹੁਣ ਮੈਨੂੰ ਲੱਗਦਾ ਚੱਪੂ ਚਲਾਉਣਗੇ ਸ਼ਾਇਦ।
ਦੇਖਣਾ ਦੇਖਣਾ ਕੋਸ਼ਿਸ਼।
ਅੱਛਾ, ਮੋਟਰ ਨਹੀਂ ਹੈ।
ਮੋਟਰ ਨਹੀਂ ਹੈ।
ਅੱਛਾ, ਮੈਂ ਸੋਚਿਆ ਮੋਟਰ ਲਾਤੀ ਕਿਤੇ, ਲੇਕਿਨ ਮੋਟਰ ਨਹੀਂ ਹੈ। ਕੁਲਦੀਪ ਜੀ ਕਿੰਨੇ ਪਿਆਰ ਦੇ ਨਾਲ ਆ ਖੜੇ ਆ ਤੇ ਸਾਨੂੰ ਦਿਖ ਰਿਹਾ ਜੀ। ਉਹ ਉੱਪਰ ਦਿਖਾ ਦਿਓ ਜੀ ਸਾਹਮਣੇ ਅਖਨੂਰ ਦਰਿਆ ਦਾ ਪੁਲ। ਇਸ ਤੋਂ ਪਹਿਲਾ ਪੁਲ ਕੁਲਦੀਪ ਜੀ ਮੇਰੇ ਖਿਆਲ ਚ ਆ ਜਿਹੜਾ ਪਿਆ ਹੋਇਆ ਸਮਾਨ,
ਇਹ ਅਲੱਗ ਹੈ, ਅਲੱਗ ਹੈ। ਇਹ ਆਰਮੀ ਦਾ ਪੁਲ ਹੈ 19 ਇਹ ਆਰਮੀ ਦਾ 1965 ਚ ਟੁੱਟਿਆ ਸੀ।
ਇਹ ਜਿਹੜਾ ਪੁਰਾਣਾ ਪੁਲ ਸੀ ਹੈ ਨਾ, 1965 ਚ ਟੁੱਟਿਆ ਸੀ। ਇੱਕ ਉਸ ਤੋਂ ਬਾਅਦ ਵੀ ਟੁੱਟਿਆ ਸੀ,
ਉਹ 1934 ਚ ਬਣਿਆ ਤਾਂ 1992 ਚ ਟੁੱਟਾ। ਉਹ ਉੱਪਰ ਪਿਆ ਦਾ ਗੁਰਦੁਆਰੇ ਦੇ ਕੋਲ, ਉਹ ਸਾਹਮਣੇ ਐਂਗਲ ਲੱਗਾ, ਕੁਛ ਕੱਢੀ ਲਿਆ ਦਾ।
92 ਚ ਟੁੱਟਿਆ ਸੀ, ਉਹ ਉੱਪਰ ਹੀ ਪਿਆ ਹੋਇਆ ਹੈ। ਹਾਂ, ਇਹ ਪੁਲ ਹੈ ਜਿਹੜਾ, ਇਹ ਵੀ ਆਰਮੀ ਦਾ ਹੀ ਸੀ। ਇਹ 1964 ਚ ਟੁੱਟਿਆ, 65 ਚ ਟੁੱਟਿਆ।
65 65। ਹਾਂਜੀ,
ਇਹ ਪੁਲ 1965 ਚ ਟੁੱਟਿਆ, ਉਹ 1992 ਚ।
ਸਾਡੇ ਬਜ਼ੁਰਗ ਸੁਣਾਉਂਦੇ, ਸਾਡੇ ਬਜ਼ੁਰਗ ਸੁਣਾਏ ਦਾ, ਸੁਣਾਉਂਦੇ ਰਹੇ ਸਾਡੇ ਏਜ ਤੇ ਬਾਅਦ ਚ ਚੜਾ।
ਮੈਂ ਉੱਪਰ ਆ ਜਾ ਉੱਥੇ, ਕੋਈ ਪਰੇਸ਼ਾਨੀ ਤੇ ਨਹੀਂ?
ਹਾਂ ਜੀ, ਕੀ ਬਾਤ ਹੈ। ਸਾਡਾ ਜਨਮ ਬਾਅਦ ਚ ਹੋਇਆ ਨਾ, ਤੇ ਸਾਡੇ ਬਜ਼ੁਰਗ ਸੁਣਾਉਂਦੇ ਰਹੇ ਕਿ 1965 ਚ ਟੁੱਟਿਆ ਸੀ ਇਹ ਪੁਲ।
ਆ ਲਓ ਜੀ। ਹਾਂਜੀ ਹਾਂਜੀ। ਅੱਛਾ, ਇਹ 1965 ਚ ਟੁੱਟਿਆ ਸੀ, ਉਹ 1992 ਚ ਟੁੱਟਿਆ ਸੀ।
ਹਾਂ ਹਾਂ ਹਾਂ, ਜਿਹੜਾ ਪਾਕਿਸਤਾਨ ਤੇ ਨਾਈ ਵਾਲਾ ਪੁੱਜੀ ਦਾ, ਉਹਨੇ 1965 ਚ 70 ਟੈਂਕ ਦਾ ਹਮਲਾ ਕੀਤਾ ਉਹਨੇ।
ਉਹ ਤਾਂ ਮੇਰੀ ਹੋਸ਼ ਦਾ ਹੈ। ਹਾਂ ਠੀਕ। ਓਹੋ ਹੋ, ਅੱਛਾ, ਜਦੋਂ ਛੰਭ ਟੱਪ ਕੇ ਆ ਗਈ ਸੀ।
ਹਾਂ, ਸੰਗ ਟੱਪ 1965 ਚ ਪੁੱਜਾ।
ਓਹੋ, ਅੱਛਾ ਅੱਛਾ ਅੱਛਾ। ਤੇ ਕੁਲਦੀਪ ਜੀ, ਕਦੋਂ ਤੋਂ ਚਲਾਉਂਦੇ ਜੇ ਬੇੜੀ ਤੁਸੀਂ?
ਸਾਡੇ ਪਿਤਾ ਹੋਰ ਪਹਿਲਾਂ ਚਲਾਉਂਦੇ ਰਹੇ ਕੋਈ 85 ਤੱਕ, 85 ਕੋਲਾ ਲਈ ਕਾਫੀ ਸਮੇਂ ਚਲਾਇਆ।
ਅੱਛਾ,
ਤੇ ਉਹਦੇ ਬਾਅਦ ਉਹਦੀ ਫਿਰ 92 ਸਾਲ ਉਮਰ ਹੋਈ, ਫਿਰ ਉਹ ਪੂਰੇ ਹੋਈ ਹੈ।
ਓਹੋ ਹੋ, ਅੱਛਾ।
ਫਿਰ ਅਸੀਂ ਚਲਾਉਂਦੇ ਰਹੇ, ਅਸੀਂ ਥੋੜ੍ਹਾ ਕੰਮ ਸੰਭਾਲਿਆ।
ਤੇ ਇਹ ਇਸ ਜਗ੍ਹਾ 'ਚ ਜਿੱਥੇ ਅਸੀਂ ਹੁਣ ਇਸ ਵੇਲੇ ਚੱਲ ਰਹੇ ਹਾਂ, ਕਿੰਨਾ ਕੁ ਡੂੰਘਾ ਹੋਣਾ?
ਕੋਈ 20 ਫੁੱਟ ਹੈ।
20 ਫੁੱਟ ਇੱਥੇ ਡੂੰਘਾ ਹੈ, ਮਤਲਬ ਹਜੇ ਤੇ ਪਾਣੀ ਬਿਲਕੁਲ ਘੱਟ ਹੈ, ਤੇ ਜਦੋਂ ਜ਼ਿਆਦਾ ਹੁੰਦਾ ਤਾਂ ਫਿਰ ਤੇ ਉੱਪਰ ਚੜ੍ਹ ਜਾਂਦਾ,
ਹਾਂਜੀ ਹਾਂਜੀ, ਹਾਂ, ਤੇ 20 ਫੁੱਟ ਹੈ। ਮਤਲਬ 40 45, 40 45 ਫੁੱਟ ਜਿਹੜਾ ਬੜੀ, ਜਿਹੜਾ ਬੜਾ ਹਾੜ ਆਉਂਦਾ ਨਾ, ਲਹਿਰਾਂ ਆਉਂਦੀਆਂ, ਬਾਰਿਸ਼ ਹੁੰਦੀ, ਬਾਰਿਸ਼ ਦਾ ਪਾਣੀ ਆਉਂਦਾ, ਡੈਮ ਵਿੱਚ ਜਮ੍ਹਾਂ ਹੋ ਜਾਂਦਾ ਨਾ ਜਦ, ਫਿਰ ਉਹ ਫਿਰ ਛੋੜਦੇ।
40-45 ਫੁੱਟ ਚਲੇ ਜਾਂਦਾ ਹੈ। ਹਾਂ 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 ਹਾਂ, ਫਿਰ ਬਹੁਤ ਜ਼ਿਆਦਾ ਉੱਚਾ ਚੜ੍ਹ ਜਾਂਦਾ, ਫਿਰ ਉਹ ਛੱਡਦੇ ਨੇ ਪਾਣੀ।
ਫਿਰ ਜ਼ਿਆਦਾ ਹੁੰਦਾ।
ਤੇ
ਇਹ ਕਾਫੀ ਰਫ਼ਤਾਰ 'ਚ ਚੱਲਦਾ ਪਾਣੀ।
ਹਾਂ, ਇਹ ਕਿਹਾ ਜਾਂਦਾ ਉੱਪਰੋਂ ਸਲੋ ਹੁੰਦਾ ਤੇ ਥੱਲੋਂ ਤੇਜ਼ ਹੁੰਦਾ ਪਾਣੀ, ਕੁਝ ਇਸ ਤਰ੍ਹਾਂ ਦਾ ਵੀ ਹੈ?
ਬਰਾਬਰ ਹੀ ਚੱਲਦਾ ਹੈ।
ਬਰਾਬਰ ਹੀ ਚੱਲਦਾ ਹੈ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਨਾ ਜੀ।
ਨਹੀਂ, ਕਹਿਣੇ ਦੀ ਗੱਲ ਅਲੱਗ ਆ, ਅਸੀਂ ਜ਼ਿਆਦਾ ਇੱਥੇ ਤਜਰਬਾ ਹੈ, 25 ਸਾਲ ਮੈਂ ਵੀ ਇੱਥੇ ਹੋਈ ਹਾਂ।
ਬਿਲਕੁਲ।
ਇਹ ਸਾਰਾ ਪਤਾ ਇੱਥੇ ਪੱਥਰ ਹੈ, ਇੱਥੇ ਕੀ ਹੈ, ਜਾਂ ਜਿਹੜਾ ਕਿਸ਼ਤੀ ਚਲਾਉਂਦੇ ਆ।
ਇੱਕ ਟਾਈਮ ਜਦੋਂ 92 ਚ ਪੁਲ ਟੁੱਟਿਆ ਸੀ, ਤੇ ਤੁਸੀਂ, ਮੈਨੂੰ ਲੱਗਦਾ ਤੁਹਾਡੀ ਬੇੜੀਆਂ ਨੇ ਤੇ ਬੜਾ ਕੰਮ ਕੀਤਾ ਹੋਣਾ ਇੱਥੇ ਲੋਕਾਂ ਦਾ ਰਾਰ ਪਾਰ।
ਹਾਂਜੀ ਹਾਂਜੀ। ਨਹੀਂ, ਹਾਂ। ਦੋ ਕਿਸ਼ਤੀਆਂ ਸਰਕਾਰੀ ਵੀ ਅਸੀਂ, ਹੋਰ ਕਾਫੀਆਂ ਹੈਗੀਆਂ।
ਅੱਛਾ।
ਸਾਡੇ ਕੋਲੇ ਦੋ ਹੀ ਹੋਣੀਆਂ।
ਅੱਛਾ, ਉਹਦੇ ਦੋ ਹੀ, ਅੱਜ ਇੱਕੋ ਹੀ ਹੈ।
ਅਸੀਂ ਵੀ ਆਪਣੇ ਢੰਗ ਨਾਲ ਕੰਮ ਕੀਤਾ, ਹਾਂਜੀ।
ਕੀ ਬਾਤ ਹੈ! ਮਤਲਬ ਉਹ ਕਹਿੰਦੇ ਨਾ ਕਿ ਪੁੰਨ ਤੇ ਨਾਲੇ ਫਲੀਆਂ।
ਉਹਲਾ ਕਿਸ਼ਤੀ ਦੀ ਜਿਹੜੀ ਕਾਸਟ ਹੀ, ਕੀਮਤ ਹੀ ਕੋਈ 50,000 ਹੀ।
ਅੱਛਾ।
ਉਹਲੇ ਉਸ 92 ਚ। ਇਹਲਾ ਕੋਈ 4 ਲੱਖ ਦੀ ਹੈ।
ਇਹ ਕਿਸ਼ਤੀ 4 ਲੱਖ ਰੁਪਏ ਦੀ ਹੈ?
ਹਾਂ, ਦੋ ਕਿਸ਼ਤੀਆਂ।
ਓਹੋ, ਦੋਸਤੋ ਦੇਖੋ, ਇਹ ਕਿਸ਼ਤੀ 4 ਲੱਖ ਰੁਪਏ ਦੀ ਕਿਸ਼ਤੀ ਹੈ ਔਰ ਸਾਡੇ ਕੁਲਦੀਪ ਵੀਰ ਜੀ ਜਿਹੜੇ ਨੇ ਇਹਨੂੰ ਚਲਾਉਂਦੇ ਨੇ, 1985 ਤੋਂ ਚਲਾ ਰਹੇ ਨੇ। ਇਹਨਾਂ ਦੇ ਪੁਰਖੇ ਵੀ, ਹਾਂ, ਇਹਨਾਂ ਦੇ ਪੁਰਖੇ ਵੀ ਕਿਸ਼ਤੀ ਚਲਾਉਂਦੇ ਸੀ ਤੇ ਇਹ ਵੀ ਹੁਣ ਕਿਸ਼ਤੀ ਚਲਾ ਰਹੇ ਨੇ ਤੇ ਸਾਨੂੰ ਕਰਾ ਰਹੇ ਨੇ ਸੈਰ। ਤੇ ਕੁਲਦੀਪ ਜੀ, ਮੈਂ ਜਿਸ ਹਿਸਾਬ ਦੀ ਉੱਪਰੋਂ ਗਰਮੀ ਪੈ ਰਹੀ ਹੈ ਨਾ ਤੇ ਨਾਲ ਹੀ ਠੰਡੀ ਹਵਾ ਆ ਰਹੀ ਹੈ ਨਾ, ਬੜਾ ਹੀ ਮਜ਼ਾ ਆ ਰਿਹਾ ਜੀ।
ਪਾਣੀ ਹਵਾ ਠੰਡੀ ਹੁੰਦੀ ਹੈ, ਠੰਡੀ ਹਵਾ ਚੱਲ ਰਹੀ।
ਤੋ ਦੇਖੋ, ਪਾਣੀ ਜਿਹੜਾ ਬਿਲਕੁਲ ਹਰਾ ਦਿਖਾਈ ਦੇ ਰਿਹਾ ਇਸ ਵੇਲੇ, ਸਾਫ਼ ਪਾਣੀ ਹੈ।
ਹਾਂਜੀ।
ਹੈਨਾ? ਤੇ ਇਹ ਜਦੋਂ ਲਾਲ ਹੁੰਦਾ ਤੇ ਇਹਦਾ ਮਤਲਬ ਕਿ ਪਿੱਛੇ ਕਿਤੇ ਹੜ੍ਹ ਹੁੜ੍ਹ ਆਇਆ ਹੋਣਾ।
ਬਾਰਿਸ਼ ਦਾ ਪਾਣੀ।
ਬਾਰਿਸ਼ ਦਾ ਪਾਣੀ ਜਿਹੜਾ ਉਹ ਲਾਲ ਹੋ ਜਾਂਦਾ ਫਿਰ। ਤੋ ਇਹ ਇਲਾਕਾ ਜਿਹੜਾ ਪਾਰਲਾ, ਉਹ ਕੀ ਹੈ?
ਇਹ ਸਾਡਾ ਇਲਾਕਾ ਜੰਮੂ ਵਾਲਾ ਇਲਾਕਾ ਹੈ, ਜੰਮੂ ਵਿੱਚ ਪੈਂਦਾ ਹੈ।
ਇਹ ਜੰਮੂ ਹੋ ਗਿਆ, ਇਹ ਅਖਨੂਰ ਹੋ ਗਿਆ ਇੱਧਰ।
ਹਾਂਜੀ ਹਾਂਜੀ।
ਹੈ ਨਾ?
ਹਾਂਜੀ ਹਾਂਜੀ।
ਕੀ ਬਾਤ ਹੈ! ਇਹ ਤੇ ਵਧੀਆ, ਦੇਖੋ ਕਿੰਨਾ ਸੋਹਣਾ ਇਲਾਕਾ ਹੈ, ਹੈ ਨਾ? ਬਹੁਤ ਸੋਹਣਾ। ਕੁਲਦੀਪ ਜੀ ਦਾ ਤੇ ਅਸੀਂ ਬੜਾ ਬੜਾ ਧੰਨਵਾਦ ਕਰਾਂਗੇ, ਇਹਨਾਂ ਨੇ ਸਾਨੂੰ ਦੇਖੋ ਕਿੰਨੀ ਸੋਹਣੀਆਂ ਜਗ੍ਹਾ ਦਿਖਾਤੀਆਂ ਨੇ। ਵਾਹ ਜੀ ਵਾਹ, ਕੀ ਬਾਤ ਹੈ, ਮਜ਼ਾ ਆ ਗਿਆ। ਇਹ ਸਾਰੇ ਰਸਤੇ ਜਿਹੜੇ ਉੱਪਰ ਸਿਟੀ ਨੂੰ ਲੱਗਦੇ ਹੋਣੇ?
ਹਾਂਜੀ ਹਾਂਜੀ ਹਾਂਜੀ।
ਹੈ ਨਾ?
ਹਾਂਜੀ।
ਇਹ ਵੀ ਰਸਤਾ ਉੱਪਰ ਹੀ ਜਾਂਦਾ ਹੈ।
ਦਰਿਆ ਇਹ ਆਂਦਾ, ਸਾਡਾ ਸੀੜੀਆਂ ਬਣੀ ਦੀਆਂ ਨਾ।
ਹਾਂ ਹਾਂ
ਤੇ ਕੋਈ ਸਿਟੀ ਨਾਲ ਲੱਗਦਾ ਹੈ।
ਸਾਰੇ ਸ਼ਹਿਰ ਨਾਲ ਲੱਗਦੇ ਨੇ ਅਖਨੂਰ। ਪੁਰਾਣਾ ਸ਼ਹਿਰ ਇਹੋ ਹੀ ਹੈ ਪਿੱਛੇ।
ਹਾਂਜੀ ਹਾਂਜੀ।
ਹੈ ਨਾ?
ਹਾਂਜੀ, ਹੁਣ ਤਾਂ ਕਾਫੀ ਵਧੀਆ ਹੈ ਨਾ।
ਹਾਂ, ਇਹ ਕਿਸ਼ਤੀ ਉੱਪਰ ਨੂੰ ਜ਼ਿਆਦਾ ਜਲਦੀ ਜਾਂਦੀ ਹੈ ਜਾਂ ਥੱਲੇ ਨੂੰ?
ਇਹ ਆਪਣੇ ਢੰਗ ਦਾ ਹੁੰਦਾ, ਢੰਗ ਦਾ ਹਿਸਾਬ ਹੁੰਦਾ।
ਲੱਗਦਾ ਹੋਣਾ। ਜ਼ੋਰ ਲੱਗਦਾ।
ਜੇ ਕਿਨਾਰੇ ਚਲਾਉਂਦੇ ਹਾਂ ਲਾ ਕੇ ਵਾਰ ਜੇ ਪਾਣੀ ਜ਼ੋਰ ਦਾ, ਫਿਰ ਰੱਸੇ ਨਾਲ ਖਿੱਚ ਲੈਂਦੇ ਹਾਂ ਜਲਦੀ।
ਜ਼ੋਰ ਲੱਗਦਾ। ਹਾਂ, ਠੀਕ ਠੀਕ।
ਤੇ ਇੰਨਾ ਸਲੋ ਵਿੱਚ ਹੋਆ, ਫਿਰ ਬਾਂਸ ਨਾਲ ਆਸਤਾ ਆਸਤਾ ਲੈ ਜਾਂਦੇ ਹਾਂ।
ਓ, ਕੀ ਬਾਤ ਹੈ! ਤੋ ਦੋਸਤੋ, ਇਹ ਨਜ਼ਾਰਾ ਤੁਹਾਨੂੰ ਦਿਖਾਇਆ ਕਿਸ਼ਤੀ ਦਾ, ਜਿਹੜੀ ਕਿ ਜੰਮੂ ਕਸ਼ਮੀਰ ਦੇ ਵਿੱਚ ਹੁਣ, ਹਾਂ, ਕੋਈ ਗੱਲ ਨਹੀਂ। ਹੁਣ ਇਹ ਕਰਨ ਲੱਗੇ ਨੇ ਜੀ ਕਿਨਾਰੇ। ਕਿਨਾਰੇ ਕਿਸ ਤਰ੍ਹਾਂ ਕਰੋਗੇ ਜੀ? ਚੱਪੂ ਨਾਲ? ਲਓ ਜੀ, ਹੁਣ ਚੱਪੂ ਸ਼ੁਰੂ ਹੋਣ ਲੱਗਾ ਜੀ। <laughs> ਚੱਪੂ ਦਿਖਾ ਦੇ ਜੀ, ਚੱਪੂ। ਕੀ ਬਾਤ ਹੈ! ਆਹਾ ਕੁਲਦੀਪ ਜੀ, ਕੀ ਬਾਤ ਹੈ! ਆਹ ਮਿਹਨਤ। ਅੱਛਾ, ਇਹ ਤੁਸੀਂ ਪਾਰਲੇ ਪਾਸੇ ਜਾ ਰਹੇ ਹੋ, ਕੀ ਬਾਤ। ਲਓ ਜੀ, ਹੁਣ ਅਸੀਂ ਉਸ ਕਿਨਾਰੇ ਜਾ ਰਹੇ ਹਾਂ, ਉਹ ਜੰਮੂ ਵਾਲਾ ਇਲਾਕਾ ਪੈਂਦਾ ਹੈ। ਮੇਰੇ ਖਿਆਲ 'ਚ ਆਰਮੀ ਏਰੀਆ ਹੀ ਹੈ ਸਾਹਮਣੇ ਸਾਰਾ, ਹੈ ਨਾ? ਤੋ ਇਹ ਜੰਮੂ ਦਾ ਇਲਾਕਾ ਹੈ। ਅਸੀਂ ਆਏ ਸੀ ਜੀ, ਉਹ ਦੇਖੋ ਸਾਹਮਣੇ ਉਹ ਕਿਲੇ ਦੇ ਕੋਲੋਂ। ਕੀ ਬਾਤ ਹੈ! ਕਿਲਾ ਦੂਰੋਂ ਹੀ ਦਿਖਦਾ ਹੈ, ਪਤਾ ਲੱਗਦਾ ਜੰਮੂ 'ਚ ਕਿਲਾ ਹੈ ਕੋਈ, ਅਖਨੂਰ ਦਾ ਕਿਲਾ।
ਕੁਲਦੀਪ ਜੀ, ਤੁਸੀਂ ਇੱਥੇ ਖਾਣ ਪਾਣ ਵਾਲਾ ਸਮਾਨ ਵੀ ਇੱਥੇ ਹੀ ਰੱਖਿਆ ਹੁੰਦਾ ਲੱਗਦਾ ਮੈਨੂੰ।
ਖਾਣ ਪਾਣ ਘਰਾਂ ਖਾ ਕੇ ਆਉਂਦੇ ਹਾਂ ਬਾਕੀ।
ਉਹ ਪਲੇਟ ਗੋਲੀ ਪਈ ਹੈ ਨਾ, ਮੈਂ ਤਾਂ ਕਿਹਾ।
ਨਹੀਂ, ਬਰਤਨ ਤੇ ਚਾਹੀਦਾ ਹੁੰਦਾ ਕੋਈ ਨਾ ਖਾਣ।
ਲੈ ਜੀ, ਲਓ ਜੀ, ਉਹ ਵੇਖੋ ਜੀ ਕਿੰਨਾ ਨਜ਼ਾਰਾ ਆ, ਕਿਆ ਬਾਤ ਹੈ। ਸ਼ਾਂਤ ਲੱਗਦਾ ਬਿਲਕੁਲ ਦਰਿਆ, ਪਰ ਇੰਨਾ ਹੈ ਨਹੀਂ ਸ਼ਾਂਤ ਇਹ। ਕੀ ਖਿਆਲ ਹੈ?
ਜ਼ਿਆਦਾ ਗਰਮੀ ਵਿੱਚ ਨਾ ਜ਼ਿਆਦਾ ਤੇਜ਼ ਚੱਲਦਾ ਨਾ, ਇਹਲੇ ਸ਼ਾਂਤ।
ਇਸ ਵੇਲੇ ਸ਼ਾਂਤ ਹੀ ਰਹਿੰਦਾ ਲੱਗਦਾ, ਦਰਿਆ ਨੂੰ ਵੀ ਠੰਡ ਲੱਗ ਜਾਂਦੀ ਹੈ।
ਸਰਦੀਆਂ ਸ਼ਾਂਤ ਹੁੰਦਾ, ਜਦੋਂ ਬਰਫ਼ ਜੰਮੀ ਜਾਂਦੀ ਨਾ ਪਹਾੜਾਂ 'ਚ।
ਹਾਂ।
ਤੇ ਜਦੋਂ ਗਰਮੀ ਪੈਂਦੀ ਤੇ ਬਰਫ਼ ਪਿਘਲਦੀ।
ਹਾਂ।
ਉਹਦੇ ਪਾਣੀ ਆਉਂਦਾ, ਤੇ ਕਈ ਵਾਰ ਬਾਰਿਸ਼ਾਂ ਹੁੰਦੀਆਂ, ਬਾਰਿਸ਼ਾਂ ਦਾ ਪਾਣੀ ਆਉਂਦਾ।
ਬਾਰਿਸ਼ਾਂ ਦਾ ਪਾਣੀ ਆਉਂਦਾ ਫੇਰ।
ਪਾਣੀ ਵੱਧਦਾ ਫਿਰ।
ਲਓ ਜੀ, ਤੋ
ਪਾਣੀ ਵੱਧਦਾ ਫਿਰ ਕਿਸ਼ਤੀ
ਇਹ ਅਸੀਂ ਪਾਰਲੇ ਬੰਨੇ ਪਹੁੰਚ ਗਏ ਹਾਂ। ਹੁਣ ਅਸੀਂ ਉੱਤਰ ਕੇ ਦੱਸਾਂਗੇ, ਪਾਰਲੇ ਬੰਨੇ ਉੱਤਰ ਕੇ ਫੇਰ ਚੜ੍ਹ ਜਾਵਾਂਗੇ, ਹੋ ਜਾਏਗਾ? ਹਾਂ ਹਾਂ ਹਾਂ, ਇਹ ਲਓ ਜੀ, ਕਿਨਾਰਾ ਆ ਗਿਆ ਜੀ ਬਿਲਕੁਲ ਨੇੜੇ। ਸਿਰਫ ਅਸੀਂ ਪੈਰ ਹੀ ਲਾਣਾ ਜੀ, ਤੇ ਪੈਰ ਲਾ ਕੇ ਅਸੀਂ ਮੁੜ ਕੇ ਗੱਡੀ 'ਚ ਬਹਿ ਜਾਣਾ, ਤੇ ਫਿਰ ਕੁਲਦੀਪ ਜੀ ਸਾਨੂੰ ਲੈ ਜਾਣਗੇ ਵਾਪਸ ਸਾਡੀ ਮੰਜ਼ਿਲ ਤੇ, ਜਿੱਥੋਂ ਸਾਨੂੰ ਚੱਕਿਆ ਸੀ। ਤੋ ਮੈਂ ਕਹਿੰਦਾ ਕਿ ਪੂਰੇ ਵਿਸ਼ਵਾਸ ਦੇ ਨਾਲ ਕੁਲਦੀਪ ਜੀ ਦੇ ਨਾਲ ਆਏ ਸੀ ਤੇ ਪੂਰਾ ਵਿਸ਼ਵਾਸ ਦੇ ਨਾਲ ਇਹਨਾਂ ਨੇ ਸਾਨੂੰ ਇੱਥੇ ਪਹੁੰਚਾਇਆ, ਉੱਥੇ ਵੀ ਪਹੁੰਚਾਉਣਗੇ। ਕਿਉਂ ਕੁਲਦੀਪ ਜੀ? ਲਓ ਜੀ, ਆਹਾ, ਮੈਂ ਜਾ ਰਿਹਾ, ਸਿਰਫ ਪੈਰ ਹੀ ਲਾਣਾ, ਪਤਾ ਲੱਗ ਜਾਏ ਕਿ ਬਈ ਇਹ ਲਓ ਜੀ, ਇਹ ਜੰਮੂ, ਉਹ ਅਖਨੂਰ, ਤੇ ਆ ਰਿਹਾ ਮੈਂ ਅਖਨੂਰ ਜੀ ਵਾਪਸ। ਇਹ ਜੰਮੂ ਤੋਂ ਮੈਂ ਫਿਰ ਤੋਂ ਚੜ੍ਹਨ ਲੱਗਾ ਬੇੜੀ ਤੇ। ਇਹ ਲਓ ਜੀ, ਤੋ ਕੁਲਦੀਪ ਜੀ ਦਾ ਬੜਾ ਧੰਨਵਾਦ। ਲਓ ਜੀ, ਹੁਣ ਅਸੀਂ ਫਿਰ ਚੱਲੇ ਆਂ ਜੀ। ਕਿੱਧਰ? ਅਖਨੂਰ। ਹਾਂ, ਲਓ ਜੀ, ਲੱਗੀ ਗੱਡੀ ਬਗੈਰ ਸਟੀਅਰਿੰਗ ਦੇ ਮੁੜਨ। ਡੰਡਾ ਦਿਖਾ ਦਿਓ ਮਹਾਰਾਜ, ਕਿਹੜੇ ਡੰਡੇ ਦੇ ਨਾਲ ਮੁੜਦੀ ਜੇ?
ਸਟੀਅਰਿੰਗ ਲਗਾ।
ਅੱਛਾ, ਉਹ ਪਿੱਛੇ ਸਟੀਅਰਿੰਗ ਲੱਗਾ।
ਸਟੀਅਰਿੰਗ ਉਹਦਾ ਚੱਪੂ ਨੂੰ ਰੇਸ ਹੈ।
ਹਾਂ, ਚੱਪੂ ਹੋ ਗਈ ਰੇਸ।
ਪੂਰਾ ਸਿਸਟਮ ਗੱਡੀ ਅੰਦਰ।
ਕਿਆ ਬਾਤ, ਸਿਸਟਮ ਸਾਰਾ ਗੱਡੀ ਵਾਲਾ ਹੀ ਹੈ, ਹੈ ਨਾ? ਸਿਰਫ ਇੰਜਨ ਨਹੀਂ ਹੈ।
ਗੱਡੀ ਜਿਹੜੀ ਰੋਡ ਉੱਪਰ ਚੱਲਦੀ ਹੈ, ਪਾਣੀ 'ਚ ਚੱਲਦਾ ਹੋਰ ਕੀ।
ਕਿਆ ਬਾਤ ਹੈ।
ਪਾਣੀ ਵਾਲੀ ਗੱਡੀ ਹੈ, ਪਾਣੀ ਤੇ।
ਇਹ ਪਾਣੀ ਵਾਲੀ ਗੱਡੀ ਹੈ ਤੇ ਰੋਡ ਵਾਲੀ ਇੱਥੇ ਨਹੀਂ ਚੱਲ ਸਕਦੀ।
ਹਾਂ, ਰੋਡ ਵਾਲੀ ਰੋਡ ਤੇ ਚੱਲਦੀ।
ਹਾਂ, ਕਿਆ ਬਾਤ ਹੈ।
ਪਾਣੀ 'ਚ ਚੱਲਦੀ।
ਤੋ ਦੋਸਤੋ, ਦੇਖੋ ਕਿਆ ਨਜ਼ਾਰਾ ਹੈ। ਮੇਰੇ ਭਰਾ, ਮੇਰੇ ਵੀਰ, ਸਲੂਟ ਉਹਨਾਂ ਨੂੰ ਜਿਨ੍ਹਾਂ ਨੇ ਇੰਨੀ ਦੇਰ ਤੋਂ ਕੈਮਰਾ ਫੜ ਕੇ ਰੱਖਿਆ ਹੈ, ਕਿਉਂਕਿ ਹੁਣ ਅਸੀਂ ਹਜੇ ਉਹ ਉੱਥੇ ਜਾਣਾ, ਥੱਕ ਵੀ ਜਾਣਾ। ਕੋਈ ਨਹੀਂ, ਸਾਡੀ ਵਾਰੀ ਆਊਗੀ। ਲੋ, ਮੈਨੂੰ ਲੱਗਦਾ ਕਿ ਸ਼ਾਇਦ ਕੁਲਦੀਪ ਹੋਰਾਂ ਦੀ ਨਾ ਆਵਾਜ਼ ਸਾਫ਼ ਨਹੀਂ ਆਉਂਦੀ ਹੋਣੀ।
ਹਾਂ, ਹੈ ਨਾ, ਮਾਈਕ ਲਾ ਦਿੰਦਾ ਮੈਂ ਤੁਹਾਨੂੰ ਵੀ, ਫਿਰ ਤੁਹਾਡੀ ਆਵਾਜ਼ ਵੀ ਬਿਲਕੁਲ ਸਾਫ਼ ਆਏਗੀ। ਇਹ ਇੱਥੇ ਲਾ ਲਓ ਬਸ। ਇਹ ਹੁਣ ਸਾਡੀਆਂ ਆਵਾਜ਼ਾਂ ਜਿਹੜੀਆਂ ਨਾ ਬਿਲਕੁਲ ਸਾਫ਼ ਆਉਣਗੀਆਂ। ਲਓ ਜੀ, ਸੂਰਜ ਪਿੱਛੇ ਪੈ ਰਿਹਾ ਤਗੜਾ। ਹਾਂਜੀ ਕੁਲਦੀਪ ਜੀ, ਇੱਥੇ ਰੱਖੋ। ਹੁਣ ਦੱਸੋ ਕੁਲਦੀਪ ਜੀ, ਇਹ ਹੁਣ ਅਸੀਂ ਕਰੀਏ ਗੱਲ ਜੇ ਇਸ ਇਲਾਕੇ ਦੀ, ਤੁਹਾਡੀ ਕਿੰਨੀ ਉਮਰ ਹੋ ਗਈ ਦੀ ਹੈ?
ਮੇਰੀ ਹੋ ਗਈ ਕੋਈ 58 ਸਾਲ।
58 ਸਾਲ? ਥੋੜੇ ਹੀ ਵੱਡੇ ਹੋ ਮੇਰੇ ਕੋਲੋਂ।
ਹਾਂਜੀ।
ਕੋਈ 8-9 ਸਾਲ ਹੀ ਵੱਡੇ ਹੋ ਮੇਰੇ ਤੋਂ।
ਅੱਛਾ।
ਤਾਂ ਚਲੋ ਵਧੀਆ। ਤੇ ਇਹ ਜਿਹੜੀਆਂ ਬਿਲਡਿੰਗਾਂ ਸ਼ਿਲਡਿੰਗਾਂ ਬਣੀਆਂ ਨਾ ਹੁਣ ਵੱਡੀਆਂ ਵੱਡੀਆਂ, ਦਰਿਆ ਦੇ ਉੱਪਰ, ਇਹ ਪਹਿਲੇ ਤਾਂ ਨਹੀਂ ਸੀ ਹੁੰਦੀਆਂ?
ਹਾਂਜੀ, ਪਹਿਲੇ ਘੱਟ ਹੀ ਸੀ, ਹੁਣ ਕਾਫੀ ਬਣੀ ਜਾਂਦੀਆਂ, ਲੋਕਾਂ ਕੋਲ ਪੈਸਾ ਕਾਫੀ ਹੋਈ ਗਿਆ।
ਲੋਕਾਂ ਕੋਲ ਪੈਸਾ ਹੋ ਗਿਆ, ਮਗਰ ਖੂਬਸੂਰਤੀ ਨਹੀਂ ਖਤਮ ਹੋ ਰਹੀ? ਤੁਹਾਨੂੰ ਕੀ ਲੱਗਦਾ?
ਖੂਬਸੂਰਤੀ ਦੇ ਵਾਸਤੇ ਅਗਰ ਦਰਿਆ ਦੇ ਵਾਸਤੇ ਦੇਖਿਆ ਜਾ ਤੇ ਇੱਥੇ ਜਿੰਨੀ ਖੂਬਸੂਰਤੀ ਚਾਹੀਦੀ ਹੈ, ਇੰਨੀ ਤੇ ਹੈ ਨਹੀਂ ਹੈ।
ਇੰਨੀ ਹੈ ਹੀ ਨਹੀਂ ਰਹੀ।
ਸਾਫ ਸਫਾਈ ਤੇ ਹੈ ਨਹੀਂ।
ਸਾਫ ਸਫਾਈ ਨਹੀਂ ਧਿਆਨ ਨਹੀਂ ਦੇ ਰਹੇ, ਕਿਉਂਕਿ ਜਿਸ ਹਿਸਾਬ ਦੇ ਇੱਥੇ ਧਾਰਮਿਕ ਜਗ੍ਹਾ ਨੇ, ਭਾਵੇਂ ਮੰਦਿਰ ਨੇ, ਭਾਵੇਂ ਗੁਰਦੁਆਰੇ ਨੇ, ਭਾਵੇਂ ਕੁਝ ਵੀ ਹੈ, ਉਸ ਹਿਸਾਬ ਦੀ ਸਫਾਈ ਨਹੀਂ ਹੈ ਇੱਥੇ।
ਕੋਈ ਇੰਨਾ ਧਿਆਨ ਨਹੀਂ ਦਿਆ ਦਾ। ਹਾਂ, ਉੱਥੇ ਵਾਸਤੇ ਕੋਈ ਇੱਥੇ ਕਾਨੂੰਨ ਨਹੀਂ ਹੈ।
ਅੱਛਾ।
ਪੈਗ ਪਾਣੀ ਇੱਥੇ ਚੱਲਾ ਦਾ।
ਅੱਛਾ, ਇੱਥੇ ਲੋਕੀ ਸ਼ਰਾਬਾਂ ਵੀ ਪੀਂਦੇ ਨੇ?
ਇੱਥੇ ਆਂਦੇ, ਬੈਠੇ ਰਹਿੰਦੇ, ਕੋਈ ਮੁੜੇ।
ਇਹ ਗਲਤ ਹੈ ਨਾ।
ਘਰਾ ਸਕੂਲ ਆਣਾ, ਇੱਥੇ ਬੈਠੇ ਰਹਿਣਾ ਛੱਪੀ ਹੈ। ਗਲਤ ਸਿਸਟਮ ਸਾਰਾ।
ਮਤਲਬ ਗਲਤ ਸਿਸਟਮ ਹੈ। ਤਾਂ ਵੈਸੇ
ਇਹ ਧਾਰਮਿਕ ਜਗ੍ਹਾ ਨੇ,
ਬਿਲਕੁਲ ਬਿਲਕੁਲ। ਦੇਖੋ, ਚਲਦਾ ਪਾਣੀ ਹੈ, ਚਲਦਾ ਪਾਣੀ ਹੈ, ਸਾਫ਼ ਪਾਣੀ ਹੈ, ਇਹਨੂੰ ਪੋਲੂਟਡ ਨਹੀਂ ਕਰਨਾ ਚਾਹੀਦਾ, ਗੰਦਾ ਵੀ ਨਹੀਂ ਕਰਨਾ ਚਾਹੀਦਾ, ਪਾਣੀ ਨੂੰ ਵੀ ਨਹੀਂ ਗੰਦਾ ਕਰਨਾ ਚਾਹੀਦਾ, ਕਿਉਂਕਿ ਇਹ ਤੇ ਜਿੰਦ ਜਾਨ ਹੈ ਸਾਰਿਆਂ ਦੀ।
ਮੰਨਣੇ ਵਾਲੀ ਜਗ੍ਹਾ ਨੇ, ਐਸੀ ਗੱਲ ਨਹੀਂ। ਅੱਜ ਤੋਂ 3 ਸਾਲ ਪਹਿਲਾਂ ਇਹ ਇੱਕ ਚਿੱਟ ਬਣਾਈ ਸੀ, ਲਿਸਟ ਕਾਫੀ ਮੈਂ ਫਾਈਲ ਬਣਵਾਈ ਦੀ ਹੈ।
ਅੱਛਾ।
ਮੈਂ ਸਭ ਕੁਝ ਲਿਖਿਆ ਇਹਦੇ ਬਾਰੇ, ਗਵਰਨਰ ਸਾਹਿਬ ਦੇ ਕੋਲ ਚਿੱਠੀ ਪੁੱਜੀ ਦੀਆਂ ਨੂੰ, ਕਾਫੀ ਫਾਈਲ ਬਣਾਈ ਦੀ ਤੇ ਲੋਕਾਂ ਦੇ ਸਾਈਨ ਵੀ ਕਰਾਏ ਹਨ, ਜੋ ਕੁਛ ਹੈ ਸਾਰੀ ਕਮੀਆਂ ਪੇਸ਼ੀਆਂ ਇਹ ਮਤਲਬ ਕੀਤੀਆਂ। ਉਹਦੇ ਬਾਅਦ ਫਾਈਲ ਖਰਾ ਕੁੱਥੇ ਦੱਬੀ ਦੀ ਹੈ, ਕੁੱਥੇ ਨਹੀਂ।
ਓ ਹੋ ਹੋ ਹੋ।
ਕੋਈ ਜਵਾਬ ਨਹੀਂ, ਕੋਈ ਕੁਛ। ਕਾਫੀ ਐਡੀ ਫਾਈਲ ਹੈ।
ਵੈਸੇ
ਉਹਦੇ ਬਾਅਦ ਸਭ ਕੁਛ ਲਿਖਿਆ, ਕੋਈ ਕਮਜ਼ੋਰੀ ਰੱਖੀ ਦੀ ਹੈ, ਜੋ ਜੋ ਕੁਛ ਇੱਥੇ ਚਾਹੀਦਾ ਨਾ, ਇਹ ਸਭ ਕੁਝ ਲਿਖੇ ਦਾ।
ਮਤਲਬ ਤੁਸੀਂ ਦਿੱਤੀ ਕਿਹਨੂੰ ਸੀ?
ਇਹ ਸਾਡਾ ਮੁੰਡਾ ਉੱਥੇ ਇੱਕ ਸੈਕਟਰੀਏਟ 'ਚ ਲੱਗੇ ਦਾ ਨਾ।
ਅੱਛਾ।
ਤੇ ਉਹਨਾਂ ਦਾ ਅੱਗੇ ਕੀਤੀ ਫਿਰ ਸਾਰਾ।
ਅੱਛਾ, ਇੱਥੋਂ ਫਾਰਵਰਡ ਕੀਤੀ ਦੀ ਹੈ ਫਾਈਲ ਸਾਰੀ?
ਫਾਰਵਰਡ ਕੀਤੀ।
ਮਤਲਬ ਸਾਰਾ ਥਰੂ ਪ੍ਰੋਪਰ ਚੈਨਲ ਗਈ ਦੀ ਹੈ ਐਲਜੀ।
ਮੇਰੇ ਕੋਲ ਉਹਦੇ ਫਾਈਲ ਦੀ ਮਤਲਬ ਕਾਪੀਆਂ ਕੂਪੀਆਂ ਸਭ ਸਬੂਤ ਵੀ ਹੈ।
ਕਾਪੀਆਂ ਵੀ ਹੈ। ਮਤਲਬ ਤੁਸੀਂ ਚਾਹੁੰਦੇ ਹੋ ਉੱਥੇ ਦੇ, ਤੁਸੀਂ ਲੋਕਲ ਹੋ, ਤੁਸੀਂ ਚਾਹੁੰਦੇ ਹੋ ਕਿ ਇੱਥੇ ਸਾਫ਼ ਸਫਾਈ, ਇੱਥੇ ਪੂਰਾ ਕਾਨੂੰਨੀ ਵਿਵਸਥਾ ਜਿਹੜੀ ਹੈ ਪੂਰੀ ਵਧੀਆ ਹੋਣੀ ਚਾਹੀਦੀ।
ਸਭ ਕੁਛ ਲਿਖੇ ਦਾ। ਵਧੀਆ ਹੋਣੀ ਚਾਹੀਦੀ ਸਭ।
ਓਹੋ।
ਸਭ ਕੈਮਰੇ ਵਾਸਤੇ ਮਤਲਬ ਕੋਈ ਅਸਾਂ ਕਮੀ ਨਹੀਂ ਛੱਡੀ। ਅਸਾਂ ਕੋਈ ਸਾਲ ਲਾਇਆ ਪੂਰਾ ਭਈ ਅਸੀਂ ਕੀ ਕੀ ਲਿਖਣਾ ਹੈ ਉਹਦੇ ਵਿੱਚ, ਕੀ ਕਮੀ ਹੈ। ਉਹ ਗੁਰਦੁਆਰੇ ਤੱਕ ਵੀ ਜਿਹੜੀ ਇੱਕ ਦੀਵਾਰ ਟੁੱਟੀ ਦੀ ਹੈ।
ਅੱਛਾ।
ਗੁਰਦੁਆਰੇ ਦੇ ਬਾਰੇ ਵੀ ਅਸੀਂ ਕਾਫੀ ਅੱਛਾ ਲਿਖਿਆ।
ਅੱਛਾ, ਮਤਲਬ ਤੁਸੀਂ ਲਿਖਿਆ ਸੀ ਕਿ ਸਾਰਾ ਜਿਵੇਂ ਉਹ ਗੁਰਦੁਆਰੇ ਦੇ ਨੇੜੇ ਦੀ ਕੋਈ ਦੀਵਾਰ ਜਿਹੜੀ ਟੁੱਟ ਗਈ ਸੀ ਪਾਣੀ ਨਾਲ ਵੀ।
ਹਾਂ ਭਾਈ, ਉਹ ਵੀ ਬਣਾਏ।
ਉਹ ਵੀ ਬਣਾਓ।
ਕन्नै ਲੋਕੀ ਜਿਹੜੇ ਫੁੱਲ ਪਰਵਾਂਦੇ ਨੇ। ਮੈਂ ਗੱਲ ਕਰਾਂ ਸਹੀ।
ਸਹੀ, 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 ਠੀਕ ਕਹਿ ਰਹੇ ਹੋ, ਇਹ ਸੱਚ ਹੈ।
ਮੈਂ ਕੋਈ ਮਜ਼ੇ ਦੀ ਗੱਲ ਨਹੀਂ ਕਿਉਂਕਿ ਲੋਕ ਤੇ ਫੁੱਲ ਪਰਵਾਂਦੇ ਨੇ ਗੁਰਦੁਆਰੇ ਤੇ।
ਕਈ ਵਾਰੀ ਚਲੋ ਅੱਛੀ ਗੱਲ, ਮੈਂ ਨਹੀਂ ਕਹਿੰਦਾ ਗੁੱਲ ਫੁੱਲ ਪਰਵਾਣਾ ਅੱਛੀ ਗੱਲ ਹੈ। ਪਤਾ ਕਈ ਵਾਰ ਲੋਕਾਂ ਦੇ ਪੈਰ ਜਿਹੜੇ ਨੇ ਉਹ ਫਿਸਲ ਜਾਂਦੇ, ਕਈ ਲੋਕ ਰੁੜ ਜਾਂਦੇ। ਮੈਂ ਕਹਿੰਦਾ ਕੋਈ ਐਸਾ ਸਿਸਟਮ ਬਣੇ, ਕੋਈ ਸਰਦੀ ਤੇ ਚਲੀ ਜਾਂਦਾ, ਗਰਮੀ ਵਿੱਚ ਭਾਈ ਤੇਜ਼ ਹੁੰਦਾ, ਕੋਈ ਬਾਹਰਾ ਕੋਈ ਪਾਈਪ ਸਿਸਟਮ ਚੱਲੇ, ਮੋਟਰ ਸਿਸਟਮ ਚੱਲੇ, ਜਿਹੜੇ ਫੁੱਲ ਉਹਦੇ ਚ ਰੱਖਣ ਪਰਵਾਈਏ ਪਾਣੀ ਦੇ ਵਿੱਚ।
ਲੇਕਿਨ ਗਰਮੀਆਂ 'ਚ ਪਾਣੀ ਤੇਜ਼ ਹੁੰਦਾ। ਤੇ ਸਿੱਧਾ
ਮੈਂ ਉਹ ਗੱਲ ਕਰ ਰਿਹਾ। ਉਹ ਸਿਸਟਮ ਬਹੁਤ
ਮਤਲਬ ਇਹ ਦੱਸਣਾ ਚਾਹੁੰਦੇ ਨੇ ਕਿ ਜਿਹੜੇ ਵੀ ਲੋਕੀ ਇੱਥੇ ਫੁੱਲ ਪਰਵਾਣ ਆਉਂਦੇ ਨੇ, ਕੋਈ ਐਸਾ ਸਿਸਟਮ ਬਣਨਾ ਚਾਹੀਦਾ ਕਿ
ਗੁਰਦੁਆਰੇ ਤੇ ਬਾਕੀ ਸਾਡੇ ਕੋਲ ਤੇ ਇੱਥੇ ਜਿਹੜੇ ਸਾਡੇ ਜੀਆ ਪੋਤਾ ਆਉਂਦੇ ਨੇ, ਇਹ ਸਾਰੇ ਆਖਣ ਬਈ ਕੋਈ ਪੈਸਾ ਨਹੀਂ ਹੈ ਤਾਂ ਕੋਈ ਗੱਲ ਨਹੀਂ, ਤੇ ਫ੍ਰੀ ਕਰੋ ਦੋ ਕਿਸ਼ਤੀਆਂ ਸਾਡੇ ਕੋਲ।
ਹਾਂ, ਹਾਂ, ਹਾਂ।
ਤੇ ਕਿਸ਼ਤੀ ਵਿੱਚ ਆਣੀ ਹੈ, ਸੈਂਟਰ ਫੁੱਲ ਪਰਵਾਓ। ਤਾਂ ਕਿ
ਅੱਛਾ, ਮਤਲਬ ਸੈਂਟਰ 'ਚ ਆਓ, ਉਹ ਇਹ ਤੁਹਾਡੇ ਇੱਥੇ ਆਸਤੇ ਤੇ ਇਹ ਹੈ ਨਾ ਕਿ ਤੁਹਾਡੇ ਕੋਲ ਬੇੜੀ ਹੈ।
ਪੈਰਾਂ ਵਿੱਚ ਨਹੀਂ ਆਓ ਇਹ। ਬੇੜੀ ਅਸੀਂ ਕਰ ਸਕਨੇ ਹਾਂ।
ਤੁਸੀਂ ਬੇੜੀ 'ਚ ਸੈਂਟਰ 'ਚ ਆ ਕੇ ਕਰ ਸਕਦੇ ਹੋ।
ਤੇ ਜੇਕਰ ਗਰਮੀ ਵਿੱਚ ਇੱਥੇ ਕਿਨਾਰੇ ਪਰ ਪਾਣੀ ਹੁੰਦਾ ਤੇਜ਼, ਜਿਹੜਾ ਅਗਰ ਬੰਨਾ ਹੀ ਪਰਵਾਏਗਾ ਨਾ, ਉਹ ਰੁੜ ਜਾਂਦੇ।
ਉਹ ਵੀ ਵਿੱਚ ਆ ਜਾਂਦਾ ਹੈ।
ਹਾਂ। ਤੇ ਉੱਥੇ ਜ਼ਿਆਦਾ ਖਤਰਾ, ਉੱਥੇ ਜਿਹੜਾ ਪਾਣੀ ਥੋੜਾ ਅੱਗੇ ਹੋਆ, ਹਾਂ, ਉੱਥੇ ਰਿਸਕ ਜ਼ਿਆਦਾ।
ਉੱਥੇ ਰਿਸਕ ਹੈ। ਮਤਲਬ ਪਾਣੀ ਖਿੱਚ ਵੀ ਸਕਦਾ।
ਉੱਥੇ ਉਹ ਸਿਸਟਮ ਚਾਹੀਦਾ।
ਹਾਂ, ਬੜੀ ਵਧੀਆ ਗੱਲ ਹੈ ਕਿ ਜਾਨਾਂ ਦੀ ਕੀਮਤ, ਕੁਲਦੀਪ ਜੀ ਨੂੰ ਪਤਾ ਹੈ ਕਿ ਜਾਨ ਦੀ ਕੀ ਕੀਮਤ ਹੁੰਦੀ ਹੈ।
ਹਾਂ, ਹਾਂ।
ਇਹ ਨਹੀਂ ਚਾਹੁੰਦੇ ਕਿ ਕਿਸੇ ਦਾ ਕੋਈ ਜਾਨ ਦਾ ਨੁਕਸਾਨ ਹੋਵੇ।
ਨੁਕਸਾਨ।
ਅੱਗੇ ਤੁਸੀਂ ਇੱਕ ਫੁੱਲ ਪਰਵਾਣ ਆਉਂਦੇ ਹੋ ਤੇ ਉਸ ਤੋਂ ਬਾਅਦ, ਹਾਂ ਜੀ, ਇਹ ਦੇਖੋ ਜੀ, ਅਸੀਂ ਨਿਕਲ ਰਹੇ ਹਾਂ ਜੀ ਉਸ ਪੁਲ ਦੇ ਕੋਲੋਂ। ਇਹ ਉਹ ਪੁਲ ਹੈ ਜਿਹੜਾ 1952 ਚ ਬਣਿਆ ਸੀ।
65, 65, 65, 65।
65 ਚ 65 ਚ ਰੁੜਿਆ ਸੀ।
ਆਰਮੀ ਦਾ ਪੁਲ ਆ, ਆਰਮੀ। ਹਾਂ, 65 ਚ।
ਬਣਿਆ ਕਦੋਂ ਸੀ? 52 ਚ?
65 ਦੇ ਵਿੱਚ ਬਣਿਆ। ਅੱਛਾ। ਆਰਮੀ ਵਾਲਾ ਆਪਣੀ ਫੌਜ ਟਪਾਣੀ ਸੀ ਨਾ।
ਅੱਛਾ, ਆਰਮੀ ਨੇ ਜਦੋਂ 65 ਦੀ ਲੜਾਈ ਸੀ, ਜਦੋਂ ਛੰਬ ਵਾਲੀ ਸਾਈਡ ਆਣਾ ਸੀ, ਇਹ 65 ਚ ਪੁਲ ਬਣਿਆ 65 ਦੇ ਵਿੱਚ ਹੀ ਇਹ ਟੁੱਟ ਗਿਆ।
ਤੇ ਟੁੱਟ ਗਿਆ।
ਇਹ ਉਹ ਇਤਿਹਾਸਕ ਪੁਲ ਕਹਿ ਸਕਦੇ ਹਾਂ। ਲੋਹਾ ਤੁਸੀਂ ਦੇਖ ਰਹੇ ਹੋ, ਵਾਹਵਾ ਵਧੀਆ ਲੋਹਾ ਹੈ। ਅਜੇ ਤੱਕ ਦੇਖੋ ਇਹ ਖਤਮ ਨਹੀਂ ਹੋਇਆ ਲੋਹਾ।
ਬ੍ਰਿਜ ਹੈ, ਹਾਂ।
ਮੈਨੂੰ ਲੱਗਦਾ ਨਹੀਂ ਕਿ ਅੱਜ ਕੱਲ੍ਹ ਇਹੋ ਜਿਹਾ ਲੋਹਾ ਆਂਦਾ ਵੀ ਹੋਣਾ। ਖੈਰ, ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਬਹੁਤ ਲੰਬਾ ਪੁਲ ਹੈ ਔਰ ਇਹ ਪੁਲ ਜਿਹੜਾ ਹੈ ਇਹਦੇ ਉੱਤੇ ਹੀ ਹੁੰਦਾ ਸੀ, ਇਸੇ ਦਰਿਆ ਦੇ ਉੱਪਰ ਹੀ ਉੱਪਰ ਹੁੰਦਾ ਸੀ, ਜਦੋਂ ਆਰਮੀ ਨੂੰ 1965 ਦੀ ਲੜਾਈ ਦੇ ਵਿੱਚ ਇਹਨਾਂ ਨੇ ਟਪਾਣਾ ਸੀ ਇਸ ਪਾਸੇ।
ਹਾਂ, ਜ਼ਰੂਰਤ ਪਿਆ ਆਪਣੀ ਫੌਜ ਕੀ ਪਾਰ ਕਰਨਾ। ਹਾਂ। ਆਰਮੀ ਨੂੰ।
ਤੋ ਉਸ ਤੋਂ ਬਾਅਦ ਫਿਰ ਦੂਜਾ ਜਿਹੜਾ ਪੁਲ ਸੀ, ਉਹ ਹਜੇ ਕਹਿੰਦੇ ਨੇ ਕਿ ਉੱਪਰ ਪਿਆ ਹੋਇਆ ਗੁਰਦੁਆਰਾ, ਉਹ ਪਿੱਛੇ ਜਿਹੜਾ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸਾਹਿਬ ਤੋਂ ਵੀ ਪਿੱਛੇ ਹੀ ਨਾਲ ਹੀ ਨੇੜੇ ਹੀ ਪਿਆ ਹੋਇਆ ਪੁਲ। ਇਹ 1934
ਇੱਕ ਵਾਰੀ 1934 ਚ ਬਣਦਾ ਬਣਦਾ ਟੁੱਟੀ ਆ ਉਹ ਪੁਲ, ਇਕੜੀ ਸਾਈਡ ਗਈ। ਉਹ ਫਿਰ 1934 ਵਿੱਚ ਸ਼ੁਰੂ ਹੋਇਆ, ਉਹਦੇ ਕੋਲ ਪਹਿਲਾਂ ਇੱਕ ਵਾਰੀ ਟੁੱਟੀ ਆ। ਫਿਰ 1934 ਚ ਤਿਆਰ ਹੋਇਆ ਆ, ਹਾੜ ਆਣੇ ਕੰਨੇ 1992 ਚ ਟੁੱਟੀ ਆ ਵੱਡਾ ਹਿੱਸਾ।
ਅੱਛਾ, ਅੱਛਾ,
ਪੁਲ ਵੱਡਾ ਹਿੱਸਾ, ਬਾਕੀ ਪੁਰਾਣਾ ਉਹੀ ਹੈ, ਛੋਟੇ ਦੋ ਹਿੱਸੇ।
ਫਿਰ ਉਹ ਪੁਲ ਤਿਆਰ ਹੋਣ ਤੋਂ ਬਾਅਦ 1992 ਚ ਫਿਰ ਜਦੋਂ ਹੜ੍ਹ ਆਇਆ ਸੀ, ਉਦੋਂ ਉਹ ਰੁੜਿਆ ਸੀ। ਹਾਂ, ਉਹ ਪੁਲ, ਇਹ ਦੋ ਪੁਲਾਂ ਦੀ ਕਹਾਣੀ ਹੈ ਜੀ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਕਿਲ੍ਹਾ, ਬੜਾ ਹੀ ਖੂਬਸੂਰਤ ਨਜ਼ਾਰਾ ਇਸ ਕਿਲ੍ਹੇ ਦਾ। ਕਿਆ ਬਾਤ ਹੈ ਕੁਲਦੀਪ ਜੀ, ਅੱਜ ਤੇ ਤੁਸੀਂ ਮੈਨੂੰ ਲੱਗਦਾ ਸਾਨੂੰ ਜੰਮੂ ਦੀ ਜੰਨਤ ਦਿਖਾਤੀ। ਜੰਮੂ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਇੰਨਾ ਸੋਹਣਾ ਨਜ਼ਾਰਾ ਜਿਹੜਾ ਇੱਥੇ ਦਿਖਾਈ ਦੇ ਰਿਹਾ ਨਾ, ਮੈਨੂੰ ਲੱਗਦਾ ਨਹੀਂ ਕਿ ਮੈਂ ਨਹੀਂ ਦੇਖਿਆ ਹਜੇ ਤੱਕ ਕੋਈ।
ਇਹ ਸਾਡੇ ਅਗਰ ਇਸ ਨੂੰ ਐਜ਼ ਏ ਟੂਰਿਜ਼ਮ ਪਲੇਸ ਵਧੀਆ ਕਰਕੇ ਤਿਆਰ ਕਰਵਾਇਆ ਜਾਏ ਤੇ ਸਹੀ ਕਹਿ ਰਹੇ ਨੇ ਕੁਲਦੀਪ ਜੀ ਕਿ ਇਹ ਬਹੁਤ ਅੱਛੀ ਜਗ੍ਹਾ ਹੈ ਔਰ ਸਰਕਾਰ ਨੂੰ ਚਾਹੀਦਾ ਕਿ ਇੱਥੇ ਥੋੜ੍ਹਾ ਧਿਆਨ ਦੇਵੇ। ਇਹ ਕਿਲ੍ਹਾ ਦੇਖ ਲਓ ਜੀ, ਕਿਆ ਬਾਤ ਹੈ, ਅਖਨੂਰ ਦਾ ਕਿਲ੍ਹਾ। ਤੇ ਸਾਨੂੰ ਲੈ ਕੇ ਜਾ ਰਹੇ ਨੇ ਹੁਣ ਗੁਰਦੁਆਰੇ ਵਾਲੀ ਸਾਈਡ। ਅਸੀਂ ਗੁਰਦੁਆਰੇ ਤੋਂ ਫੇਰ ਆਵਾਂਗੇ ਥੱਲੇ ਤੇ ਇੱਥੇ ਉਤਰਾਂਗੇ। ਤੋ ਬਹੁਤ ਅੱਛਾ ਨਜ਼ਾਰਾ, ਚੱਪੂ ਵੀ ਨੇ, ਬਾਂਸ ਦੇ ਨਾਲ ਇਸ ਵੇਲੇ ਚਲਾ ਰਹੇ ਨੇ। ਕਿਆ ਬਾਤ ਹੈ, ਬਹੁਤ ਵਧੀਆ। ਅੱਛਾ, ਇਹ ਉਹ ਮੂਰਤੀ ਹੈ ਜਿਹਨੂੰ ਗੋਲੀਆਂ ਲੱਗੀਆਂ ਸੀ?
ਹਾਂ, ਹਨੂਮਾਨ ਦੀ ਮੂਰਤੀ ਕਾਫੀ ਵੱਡੀ, ਉਹ ਲਈ ਹੈ ਵੈਸੇ ਉਠਾਈ ਹੈ 3-4 ਹਾਂ, ਇਹ ਟੁੱਟੀ ਹੈ ਦੀ ਕਾਫੀ।
ਇਹ ਇੱਥੇ ਪਈ ਦੀ ਹੈ? ਅੱਛਾ, ਇਹ ਟੁੱਟ ਗਈ ਦੀ। ਦੇਖੋ ਜੀ, ਇਹ ਮੂਰਤੀ ਜਿਵੇਂ ਕੁਲਦੀਪ ਹੋਰੀ ਕਹਿ ਰਹੇ ਨੇ, ਇਹ ਰਵਿਦਾਸ ਜੀ ਦੀ ਮੂਰਤੀ ਹੈ।
ਹਾਂਜੀ, ਟੁੱਟੀ ਹੈ।
ਇਹ ਇਸ ਦਰਿਆ ਦੇ ਕਿਨਾਰੇ ਪਈ ਹੋਈ ਹੈ ਤੇ ਰਘੁਨਾਥ ਟੈਂਪਲ ਜੰਮੂ ਦੇ ਵਿੱਚ ਜਦੋਂ ਹਮਲਾ ਹੋਇਆ ਸੀ
ਹਾਂ, ਇੱਕ ਹਨੂਮਾਨ ਦੀ ਤੇ ਇੱਕ
ਅੱਤਵਾਦੀਆਂ ਦਾ, ਤੇ ਉੱਥੇ ਦੋ ਮੂਰਤੀਆਂ ਕੋਈ ਕਹਿੰਦੇ ਨੇ, ਜਿੱਦਾਂ ਇਹ ਕਹਿ ਰਹੇ ਨੇ ਕਿ ਖੰਡਿਤ ਹੋਈਆਂ ਸੀ।
ਹਾਂ, ਖੰਡਿਤ।
ਤੇ ਇਸ ਮੂਰਤੀ ਨੂੰ ਵੀ ਨੁਕਸਾਨ ਪੁੱਜਿਆ ਸੀ ਤੇ ਇਹਨੂੰ ਇੱਥੇ ਦਰਿਆ 'ਚ ਸ਼ਾਇਦ ਉਹਨਾਂ ਨੇ ਪਰਵਾਇਆ ਹੋਣਾ ਆਪਣੀ ਤਰਫੋਂ।
ਪਾਣੀ 'ਚ ਪਰਵਾਇਆ ਦਾ।
ਪਾਣੀ 'ਚ ਪਰਵਾਇਆ ਦਾ। ਉਸ ਵੇਲੇ ਪਾਣੀ ਸ਼ਾਇਦ ਇੱਥੇ ਜ਼ਿਆਦਾ ਹੋਇਆ ਹੋਣਾ।
ਅੱਗੇ ਪਾਣੀ।
ਤੇ ਹੁਣ ਪਾਣੀ ਘਟਦਾ ਹੈ ਤੇ ਇਹ ਸਾਹਮਣੇ ਆ ਜਾਂਦੀ ਹੈ।
ਹਾਂ, ਕਈ ਵਾਰ ਡੁੱਬ ਜਾਂਦੀ ਹੈ, ਪਾਣੀ ਚੜ੍ਹਦਾ।
ਹਾਂ, ਇਹਦੇ ਨਾਲ ਹੋਰ ਵੀ ਮੂਰਤੀਆਂ ਪਈਆਂ ਨੇ ਕੋਈ?
ਹਾਂ, ਸਭ ਖੰਡਿਤ ਨੇ, ਟੁੱਟੀਆਂ।
ਅੱਛਾ, ਇਹ ਖੰਡਿਤ ਮੂਰਤੀਆਂ ਜਿਹੜੀਆਂ ਪਾਣੀ 'ਚ ਪਰਵਾ ਦਿੰਦੇ ਨੇ।
ਹਾਂਜੀ, ਹਾਂਜੀ।
ਹਾਂ, ਕਾਫੀ ਮੂਰਤੀਆਂ ਪਈਆਂ ਹੋਈਆਂ ਨੇ ਇੱਥੇ।
ਕਾਫੀ ਨੇ, ਕਾਫੀ ਨੇ।
ਜਿਸ ਤਰ੍ਹਾਂ ਆਹ ਇੱਕ ਸਾਹਮਣੇ ਪਈ ਹੈ ਮੂਰਤੀ ਕੋਈ।
ਹਾਂ, ਬਹੁਤ ਨੇ।
ਇਹ ਕਿਸ ਚੀਜ਼ ਦੀ ਮੂਰਤੀ ਹੈ?
ਇਹ ਕੋਈ ਰਾਜੇ ਦੀ ਹੈ।
ਇਹ ਕਿਸੇ ਰਾਜੇ ਦੀ ਹੈ ਨਾ?
ਹਾਂਜੀ, ਹਾਂਜੀ।
ਹਾਂ, ਇਹ ਮੈਨੂੰ ਕੋਈ ਰਾਜਾ
ਨਹੀਂ, ਰਾਜਾ ਕੋਈ ਰਾਜੇ ਦੀ ਹੈ।
ਕਿਸੇ ਰਾਜੇ ਦੀ ਮੂਰਤੀ ਹੈ, ਨਹੀਂ, ਪੱਗ ਬੰਨ੍ਹੀ ਹੋਈ ਹੈ।
ਹਾਂਜੀ, ਹਾਂਜੀ।
ਹਾਂ, ਪੱਗ ਬੰਨ੍ਹੀ ਹੋਈ ਰਾਜਾ ਕੋਈ। ਔਰ ਇਹ ਚੀਜ਼ਾਂ ਨੇ ਸਰ ਦੇਖਣ ਵਾਲੀਆਂ। ਇਹਨੂੰ ਜ਼ੂਮ ਹੋਇਆ। ਹਾਂ, ਇਹ ਚੀਜ਼ਾਂ ਦੇਖਣ ਵਾਲੀਆਂ ਨੇ ਤੇ ਇਹ ਬੜੀਆਂ ਵਧੀਆ ਚੀਜ਼ਾਂ ਨੇ। ਇਹ ਆ ਗਿਆ ਜੰਮੂ ਵਾਲਾ ਪਾਸਾ। ਕਿਆ ਬਾਤ ਹੈ। ਇਹ ਬੱਕਰਵਾਲ ਨੇ ਜੀ?
ਹਾਂਜੀ, ਹਾਂਜੀ।
ਬੱਕਰੀਆਂ ਜਿਹੜੀਆਂ ਇਹਦੇ ਕਿਨਾਰੇ ਚਰਾਉਂਦੇ ਨੇ?
ਹਾਂ, ਪੱਤਰ ਪੁੱਤਰ ਚਰਾਂਦੇ, ਕਦੇ ਪਾਣੀ ਪਿਲਾਂਦੇ ਹੁਣ।
ਅੱਛਾ, ਪਾਣੀ ਪੂਣੀ ਪਿਲਾ ਕੇ, ਪੱਤਰ ਪੁੱਤਰ ਚਰਾ ਕੇ ਲੈ ਜਾਂਦੇ ਨੇ। ਇਹ ਲੋਕਲ ਹੀ ਲੋਕੀ ਨੇ ਸਾਰੇ?
ਇਹ ਅੱਗੇ ਪਿੱਛੋਂ ਦੇ ਆਏ ਦਾ, ਕੋਈ ਸ੍ਰੀਨਗਰ ਆਏ ਦਾ, ਕੋਈ ਕਿਸ਼ਤਵਾੜ ਡੋਡੇ ਦਾ ਕੋਈ।
ਅੱਛਾ।
ਕੋਈ ਸਾਡੇ ਇਲਾਕੇ ਖਾਸ ਨਹੀਂ ਹੈ।
ਅੱਛਾ, ਇੱਧਰ ਦੇ ਨਹੀਂ ਹੈ।
ਬਸ ਗਰਮੀਆਂ 'ਚ ਚਲੀ ਜਾਣਾ ਫਿਰ ਦੁਬਾਰਾ।
ਅੱਛਾ, ਗਰਮੀਆਂ ਵਾਪਸ ਚੱਲ ਜਾਂਦੇ। Okay, okay. ਦੇਖੋ ਜੀ, ਇਹ ਜੰਗਲ ਹਜੇ ਤੱਕ ਉਸੇ ਤਰ੍ਹਾਂ ਹੀ ਮੌਜੂਦ ਹੈ ਔਰ ਉਮੀਦ ਕਰਦੇ ਹਾਂ ਕਿ ਜੰਗਲ ਇਸੇ ਤਰ੍ਹਾਂ ਹੀ ਮੌਜੂਦ ਰਹੇ, ਕਿਉਂਕਿ ਜੋ ਨੇਚਰ ਹੈ, ਉਹ ਨੇਚਰ ਦਾ ਜਿਹੜਾ ਮਜ਼ਾ ਹੈ, ਉਹ ਨੇਚਰ ਦੇ ਵਿੱਚ ਹੀ ਮਿਲਦਾ ਹੈ। ਤੇ ਜਦੋਂ ਹੱਥ ਦੀਆਂ ਬਣੀਆਂ, ਯਾਨੀ ਇਨਸਾਨੀ ਪੈਰ ਜਿਸ ਵੇਲੇ ਪੈ ਜਾਂਦੇ ਨੇ ਕਿਸੇ ਪਾਸੇ, ਤੇ ਉਹ ਕੁਦਰਤ ਨੂੰ ਜਿਹੜਾ ਨਾ ਤਬਾਹ ਕਰਨ ਵਾਲੀ ਸਾਈਡ ਜਿਹੜਾ ਚੱਲਣਾ ਸ਼ੁਰੂ ਹੋ ਜਾਂਦੇ ਨੇ। ਔਰ ਇਹ ਜਿਸ ਤਰ੍ਹਾਂ ਕੁਲਦੀਪ ਹੋਰਾਂ ਨੇ ਦੱਸਿਆ, ਵਾਕਈ ਦੇ ਵਿੱਚ ਕੁਦਰਤ ਤਬਾਹ ਹੋਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਇੱਥੇ ਦੇਖਣ 'ਚ ਮਿਲ ਰਿਹਾ ਕਿ ਕੁਦਰਤ ਜਿਹੜੀ ਹੈ ਉਹ ਤਬਾਹ ਹੋਈ ਹੈ। ਜੋ ਖੂਬਸੂਰਤੀ ਇਸ ਅਖਨੂਰ ਦੀ, ਉਹ ਪੁਰਾਣੀ ਖੂਬਸੂਰਤੀ ਹੈ, ਉਹ ਬੇਸ਼ੱਕ ਨਹੀਂ ਰਹੀ। ਤੇ ਉਮੀਦ ਕਰਦੇ ਹਾਂ ਕੁਲਦੀਪ ਹੋਰਾਂ ਦੀ ਜਿਹੜੀ ਫਾਈਲ ਇੱਥੋਂ ਚਲੀ ਦੀ ਹੈ ਤੇ ਐਲਜੀ ਸਾਹਿਬ ਦੇ ਟੇਬਲ ਤੱਕ ਸ਼ਾਇਦ ਪਹੁੰਚ ਗਈ ਹੋਵੇਗੀ। ਤੇ ਜੇ ਪਹੁੰਚ ਗਈ ਹੈ ਤਾਂ ਐਲਜੀ ਸਾਹਿਬ, ਤੁਸੀਂ ਵੀ ਇਹਦੇ ਤੇ ਮੋਹਰ ਲਾਓ ਤੇ ਇਸ ਜਗ੍ਹਾ ਨੂੰ ਮੁੜ ਕੇ ਸ਼ਾਨਦਾਰ ਬਣਾਓ ਤੇ ਖੂਬਸੂਰਤ ਜ਼ਰੂਰ ਬਣਾਓ। ਤੇ ਇਹ ਮੈਂ ਦਰਸ਼ਕਾਂ ਨੂੰ ਦਿਖਾ ਰਿਹਾ। ਇਹ ਬੇੜੀ ਕਿਸ ਦੀ ਹੈ ਭਾਈ ਸਾਹਿਬ?
ਇਹ ਦੋਨੋਂ ਆਪਣੀਆਂ ਨੇ।
ਅੱਛਾ, ਇਹ ਵੀ ਤੁਹਾਡੀ ਹੈ ਬੇੜੀ?
ਹਾਂ, ਦੋਏ ਆਪਣੀਆਂ।
ਮਤਲਬ ਕਿ 4.5-5 ਲੱਖ ਇਹ ਤੇ 4.5-5 ਲੱਖ ਉਹ। ਹਾਂ। ਕਿਆ ਬਾਤ ਹੈ ਜੀ, ਦੋ ਗੱਡੀਆਂ ਦੇ ਮਾਲਕ ਕੁਲਦੀਪ ਜੀ।
ਚਲੋ ਜੀ।
ਅੱਜ ਸਾਨੂੰ ਚੱਕਰ ਲਵਾ ਰਹੇ ਨੇ, ਬੜੀ ਵਧੀਆ ਗੱਲ ਹੈ, ਕਿਆ ਬਾਤ ਹੈ।
<laughs>
ਹਾਂ ਹਾਂ, ਤੇ ਇਹ ਦੋਵੇਂ ਕਿੱਦਾਂ ਚੱਲਦੀਆਂ ਫਿਰ? ਕੋਈ ਬੰਦਾ ਰੱਖਿਆ ਨਾਲ?
ਨਹੀਂ, ਜਿਸਲੇ ਜ਼ਰੂਰਤ ਹੈ ਫਿਰ ਬੰਦਾ ਵੀ ਰੱਖ ਲੈਂਦੇ ਆਂ।
ਅੱਛਾ, ਬੰਦਾ ਰੱਖ ਲੈਂਦੇ ਤੇ ਮੇਰੀ ਗੱਲ ਸੁਣੋ, ਜਦੋਂ ਕਿਤੇ ਵੇਲੇ ਕੁਵੇਲੇ ਪਾਣੀ ਚੜ੍ਹ ਜਾਏ ਤੇ ਤੁਹਾਨੂੰ ਪਤਾ ਕਿਸ ਤਰ੍ਹਾਂ ਚੱਲਦਾ ਫਿਰ?
ਹੋਰ ਵੀ ਮੁੰਡੇ ਹਨ। ਗਰਮੀਆਂ 'ਚ ਤਾਂ ਕੋਈ ਖਾਸ ਪਾਣੀ ਨਹੀਂ ਬਣਦਾ, ਇਹ ਰੱਸੇ ਪਾਏ ਦੇ ਹੁੰਦੇ ਨੇ। ਸਰਦੀਆਂ 'ਚ ਜਿਸਲੇ ਆਉਂਦਾ ਨਾ, ਬਰਸਾਤ ਦਾ ਮੌਸਮ, ਉਹਲਾ ਦੋਏ ਕਿਸ਼ਤੀਆਂ ਘਰ ਲਈ ਜਾਂਦੇ ਆਂ ਲੋਡ ਕਰੀਏ।
ਹਾਂ ਹਾਂ। ਹਾਂ ਹਾਂ। ਅੱਛਾ, ਇੱਥੋਂ ਚੁੱਕ ਕੇ ਘਰ ਲੈ ਜਾਂਦੇ ਹੋ ਕਿਸ਼ਤੀਆਂ?
ਦੋਏ।
Okay, okay.
3 ਮਹੀਨੇ ਵਾਸਤੇ।
3 ਮਹੀਨੇ ਵਾਸਤੇ ਤੁਸੀਂ ਘਰ ਹੀ ਲੈ ਜਾਂਦੇ ਹੋ ਕਿਸ਼ਤੀਆਂ? ਤੇ ਚੁਕਾਉਂਦੇ ਕੀ ਆ, ਕੋਈ ਕ੍ਰੇਨ ਕਰੂਨ ਮੰਗਾ ਕੇ?
ਨਹੀਂ, ਬੰਦੇ ਲਾਉਂਦੇ ਆਂ ਕਨੇ ਟਰੈਕਟਰ ਦੀ ਟਰਾਲੀ।
ਅੱਛਾ, ਟਰਾਲੀ ਤੇ ਚੜ੍ਹ ਜਾਂਦੀ ਹੈ?
ਜੈਕ ਜੁਕ ਲਾ ਕੇ, ਹਾਂ।
ਅੱਛਾ।
ਚਲਦੀ ਢੰਗ ਨਾਲ।
ਔਖੇ ਹੋ ਕੇ ਚੜ੍ਹਦੀ ਥੋੜ੍ਹੀ।
ਢੰਗ ਨਾਲ, ਤਰੀਕੇ ਨਾਲ।
ਹਾਂ, ਠੀਕ, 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 ਬਹੁਤ ਵਧੀਆ।
ਤਜਰਬੇ ਨਾਲ ਕੰਮ।
ਤੇ ਇਹਦਾ ਕੋਈ ਲਾਇਸੈਂਸ ਲਸੂੰਸ ਵੀ ਹੈ?
ਹਾਂ, ਹੈ।
ਉਸ ਤੋਂ ਬਗੈਰ ਨਹੀਂ ਕੋਈ ਚਲਾ ਸਕਦਾ, ਹੈ ਨਾ?
ਲਾਇਸੈਂਸ ਤੇ ਚਾਹੀਦਾ ਵਾ।
ਹਾਂ।
ਇੰਸ਼ੋਰੈਂਸ ਹੈ।
ਤੁਹਾਡਾ ਤੇ ਪੁਸ਼ਤੈਨੀ ਲਾਇਸੈਂਸ ਹੋਣਾ ਕੋਈ?
ਹਾਂ, ਕਾਫੀ ਪੁਰਾਣਾ ਹੈ। ਰਿਨਿਊ ਕਰਾਂਦੇ ਨਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੋ ਦੋਸਤੋ, ਤੁਹਾਨੂੰ ਅੱਜ ਸੈਰ ਕਰਵਾਈ ਹੈ ਮੈਂ ਅਖਨੂਰ ਦੇ ਦਰਿਆ ਚਨਾਬ ਦੀ। ਚਨਾਬ ਦੀਆਂ ਕਹਾਣੀਆਂ ਬੜੀਆਂ ਸੁਣੀਆਂ ਹੋਣੀਆਂ, ਕਈ ਲੋਕਾਂ ਨੇ ਸਿਰਫ ਕਹਾਣੀਆਂ ਹੀ ਸੁਣੀਆਂ ਹੋਣੀਆਂ, ਚਨਾਬ ਦੇਖਿਆ ਨਹੀਂ ਹੋਣਾ। ਆਹ ਜੇ ਚਨਾਬ, ਆਹ ਦੇਖੋ ਇਹਦਾ ਮਿੱਠਾ ਪਾਣੀ, ਠੰਡਾ ਪਾਣੀ, ਇਹ ਚਨਾਬ ਦਰਿਆ ਜੀ। ਆਹ ਵੇਖੋ, ਇਹ ਦਰਿਆ ਚਨਾਬ। ਔਰ ਕਿਸਮਤ ਵਾਲੇ ਆਂ ਅਸੀਂ ਕਿ ਇਹ ਉਹਨਾਂ ਪੰਜਾਂ ਦਰਿਆਵਾਂ ਦੇ ਵਿੱਚੋਂ ਹੀ ਆ ਜਿਹੜੇ ਪੰਜਾਬ 'ਚ ਵਗਦੇ ਸੀ। ਇਹ ਉਹੀ ਹੀ ਚਨਾਬ ਦਰਿਆ ਆ, ਇਹ ਦੂਜਾ ਦਰਿਆ, ਇਸ ਤੋਂ ਉੱਪਰ ਜਿਹਲਮ ਹੈ, ਇਹ ਚਨਾਬ ਆ ਗਿਆ, ਅੱਗੇ ਫਿਰ ਰਾਵੀ ਆ ਗਿਆ। ਇਸ ਤਰ੍ਹਾਂ ਪੰਜ ਦਰਿਆ ਨੇ, ਹੈ ਨਾ ਜੀ? ਤੋ ਇਹ ਦਰਿਆ ਜਿਹੜਾ ਹੈ, ਅੱਜ ਅਸੀਂ ਮਤਲਬ ਇਹਦੇ ਵਿੱਚ ਅਲੱਗ ਹੀ ਫੀਲ, ਅਲੱਗ ਫੀਲ ਆ ਰਿਹਾ, ਇੱਕ ਬੜਾ ਅਲੱਗ ਜਿਹਾ ਫੀਲ ਆ ਰਿਹਾ। ਤਾਂ ਦੋਸਤੋ, ਇਹ ਕੁਲਦੀਪ ਹੋਰਾਂ ਨੇ ਸਾਨੂੰ ਪੂਰਾ ਰਾਰ ਪਾਰ ਜਿਹੜਾ ਹੈ ਦਰਿਆ ਦੇ ਵਧੀਆ ਕਰਕੇ ਆਪਣੀ ਗੱਡੀ ਦੇ ਵਿੱਚ, ਹੁਣ ਮੈਂ ਗੱਡੀ ਕਹਾਂਗਾ ਇਹਨੂੰ, ਕਿਸ਼ਤੀ ਜਾਂ ਬੇੜੀ ਨਹੀਂ ਕਹਾਂਗਾ, ਇਹਨਾਂ ਦੀ ਗੱਡੀ ਹੈ, 5 ਲੱਖ ਦੀ ਗੱਡੀ ਹੈ, ਕੋਈ ਛੋਟੀ ਮੋਟੀ ਗੱਡੀ ਨਹੀਂ ਹੈ, ਇਹਦੇ ਵਿੱਚ ਲਗਜ਼ਰੀ ਗੱਡੀ ਹੈ ਔਰ ਦੋ ਗੱਡੀਆਂ ਦੇ ਮਾਲਕ ਨੇ, ਇੱਕ ਗੱਡੀ ਪਾਰ, ਇੱਕ ਗੱਡੀ ਰਾਰ। ਹੁਣ ਇਹ ਸਾਨੂੰ ਮੁੜ ਕੇ ਘੁਮਾ ਫਿਰਾ ਕੇ ਰਾਰਲੇ ਪਾਸੇ ਲੈ ਕੇ ਆ ਗਏ ਨੇ। ਤੇ ਜੀਓ ਪੋਤਾ ਘਾਟ ਜਿਹੜਾ, ਜਿੱਥੋਂ ਅਸੀਂ ਸ਼ੁਰੂ ਕੀਤਾ ਸੀ ਇਸ ਘਾਟ ਤੋਂ, ਇਸੇ ਘਾਟ ਤੇ ਮੁੜ ਕੇ ਹੁਣ ਅਸੀਂ ਵਾਪਸ ਇੱਥੇ ਪਹੁੰਚ ਰਹੇ ਹਾਂ ਤੇ ਕੁਲਦੀਪ ਜੀ ਨੇ ਸਾਨੂੰ ਇੱਥੇ ਵਾਪਸ ਪਹੁੰਚਾਇਆ। ਔਰ ਸਭ ਤੋਂ ਪਹਿਲਾਂ ਤਾਂ ਅਸੀਂ ਕੁਲਦੀਪ ਜੀ ਦਾ ਬੜਾ ਬੜਾ ਸ਼ੁਕਰੀਆ ਕਰਾਂਗੇ, ਕਿਉਂਕਿ ਕੁਲਦੀਪ ਜੀ ਨੇ ਆਪਣਾ ਸਮਾਂ ਕੱਢ ਕੇ, ਬੇਸ਼ੱਕ ਇਹਦੀ ਪੇਮੈਂਟ ਲੈਣਗੇ, ਲੇਕਿਨ ਮਿਹਨਤ ਹੈ ਔਰ ਇਸ ਮਿਹਨਤ ਦਾ ਫਲ ਇਹਨਾਂ ਨੂੰ ਮਿਲੇਗਾ ਜ਼ਰੂਰ। ਔਰ ਅਸੀਂ ਕੋਸ਼ਿਸ਼ ਇਹੀ ਕਵਾਂਗੇ ਸਾਰਿਆਂ ਨੂੰ ਕਿ ਜ਼ਰੂਰ ਇਸ ਘਾਟ 'ਚ ਆਓ ਤੇ ਇਸ ਘਾਟ 'ਚ ਆ ਕੇ ਤੇ ਇਹਨਾਂ ਦੀ ਕਿਸ਼ਤੀ ਦੇ ਉੱਤੇ ਜ਼ਰੂਰ ਇੱਕ ਵਾਰੀ ਚੱਕਰ ਰਾਰ ਪਾਰ ਲਾਓ, ਤਾਂ ਕਿ ਇਹਨਾਂ ਦੀ ਰੋਜੀ ਰੋਟੀ ਵੀ ਚੱਲਦੀ ਰਹੇ ਤੇ ਤੁਸੀਂ ਵੀ ਮਜ਼ੇ ਲੈ ਸਕੋ। ਹੁਣ ਅਸੀਂ ਬਸ ਉਤਰਨ ਜਾ ਰਹੇ ਹਾਂ ਜੀ। ਕਿਸ਼ਤੀ ਜਿਹੜੀ ਹੁਣ ਕਿਨਾਰੇ ਲੱਗ ਗਈ ਹੈ। ਬਸ ਇੱਥੇ ਮੇਰੇ ਖਿਆਲ 'ਚ ਇਹਨਾਂ ਨੇ ਸਾਨੂੰ ਲਾਹ ਦੇਣਾ ਵਾ ਤੇ ਅਸੀਂ ਉਤਰ ਜਾਣਾ ਜੀ। ਬਸ ਇਹ ਲੱਗ ਰਹੀ ਹੈ ਕਿਸ਼ਤੀ ਕਿਨਾਰੇ ਤੇ ਅਸੀਂ ਇੱਥੋਂ ਹੀ ਪਾਰ ਹੋ ਜਾਣਾ। ਕਿਆ ਬਾਤ ਹੈ! ਤੇ ਮੇਰੇ ਖਿਆਲ 'ਚ ਇਹਨਾਂ ਕੋਲੋਂ ਅਸੀਂ ਪੇਮੈਂਟ ਵੀ ਪੁੱਛ ਲਈਏ ਕਿ ਕਿੰਨਾ ਕੁ ਇਹਨਾਂ ਦਾ ਬਣਿਆ, ਉਹ ਵੀ ਇਹਨਾਂ ਨੂੰ ਦੇ ਦੇਵਾਂਗੇ, ਕਿਉਂਕਿ ਮਿਹਨਤ ਕੀਤੀ ਇਹਨਾਂ ਨੇ। ਲਓ ਜੀ, ਲੱਗ ਗਈ ਕਿਸ਼ਤੀ ਕਿਨਾਰੇ ਤੇ ਅਸੀਂ ਹੁਣ ਇੱਥੋਂ ਟੱਪਣਾ ਜੇ ਪਾਰ। ਆਓ ਜੀ, ਕਿਆ ਬਾਤ ਹੈ! ਲਓ ਜੀ, ਹੁਣ ਆ ਗਈ ਜੀ ਤੁਹਾਡੀ ਵਾਰੀ। <laughs> ਤੋ ਕੁਲਦੀਪ ਜੀ ਵੀ ਆ ਰਹੇ ਨੇ, ਤੋ ਜ਼ਰੂਰ ਆਣਾ ਜੀ ਇੱਥੇ ਤੇ ਅਸੀਂ ਜ਼ਰੂਰ ਇਹਨਾਂ ਦੇ ਨਾਲ ਫਿਰ ਤੋਂ ਗੱਲਬਾਤ ਕਰਾਂਗੇ। ਕਿਤੇ ਵੀ ਆਵਾਂਗੇ ਤੇ ਫਿਰ ਜ਼ਰੂਰ ਇੱਕ ਵਾਰ ਤੁਹਾਨੂੰ ਇੱਥੇ ਘੁਮਾਵਾਂਗੇ, ਕੰਮ ਆ ਜਾਏਗਾ।
कुलदीप जी की सवारियां भाग भाग के आ रही हैं भाई।
ਹਾਂ, ਲੋ ਜੀ, ਕੁਲਦੀਪ ਜੀ, ਕੁਲਦੀਪ ਜੀ, ਦੇਖ ਲਓ ਜੀ, ਆ ਗਿਆ ਜੇ ਰਸ਼, ਠੀਕ ਹੈ।
चलो गाइस, जल्दी जल्दी भागो गाइस।
ਦੌੜੋ ਦੌੜੋ ਭਾਈ, ਚੜ੍ਹ ਜਾਓ, ਚੜ੍ਹ ਜਾਓ ਗੱਡੀ ਤੇ ਹੁਣ। ਉਹ ਬੜੀ ਬੜੀ ਵਧੀਆ ਗੱਡੀ ਜੇ ਔਰ ਨਜ਼ਾਰਾ ਲਿਆਂਦੇ ਜੇ ਬੰਦੇ ਯਾਰ, ਕਮਾਲ ਦੇ ਬੰਦੇ ਜੇ ਨਾਲ ਦੇ ਨਾਲ।
कुलदीप भाई, कितने पैसे हो गए?
ਕੁਲਦੀਪ ਜੀ, ਕਿੰਨੀ ਸੇਵਾ ਹੋ ਗਈ? ਉਹ ਨਹੀਂ ਨਹੀਂ, ਬੋਲੋ ਮਹਾਰਾਜ, ਉਹ ਤੁਸੀਂ ਦੱਸੋ। ਠੀਕ ਹੈ ਨਾ? ਉਹ ਦੇਖੋ ਜੀ, ਇਹ ਜਾ ਰਹੀ ਹੈ ਗੱਡੀ ਫੁੱਲ ਹੋ ਕੇ ਵਾਪਸ। ਉਹ ਲਗਜ਼ਰੀ ਗੱਡੀ ਹੈ, ਵਧੀਆ ਗੱਡੀ ਹੈ, ਆਇਆ ਕਰੋ ਤੇ ਕੁਲਦੀਪ ਜੀ ਦੇ ਇੱਥੇ ਇਹਨਾਂ ਨੂੰ ਵੀ ਦਾਲ ਪਾਣੀ ਚੱਲਦਾ ਰਹੇ ਤੇ ਤੁਹਾਨੂੰ ਵੀ ਨਜ਼ਾਰੇ ਆਉਂਦੇ ਰਹਿਣ। ਠੀਕ ਹੈ ਜੀ, ਓਕੇ ਮੇਰੇ ਵੀਰੋ, bye bye, best of luck.